ਉਹ ਭਾਨਾ ਸਿੱਧੂ ਸਰਕਾਰ ਦੇ ਖਿਲਾਫ ਵੀ ਬੋਲਦੇ ਰਹਿੰਦੇ ਨੇ, ਮੰਤਰੀਆਂ ਦੇ ਖਿਲਾਫ ਵੀ ਬੋਲਦੇ ਰਹਿੰਦੇ ਨੇ, ਮੁੱਖ ਮੰਤਰੀ ਦੇ ਖਿਲਾਫ ਵੀ ਕੁਝ ਉੱਚਾ ਨੀਵਾਂ ਬੋਲਿਆ ਹੋਊਗਾ ਉਹਨੇ। ਕੋਰਟ ਆ, ਕੋਰਟ ਉਹਨੂੰ ਜ਼ਮਾਨਤ ਮਿਲ ਜਾਂਦੀ, ਅੱਜ ਉਹਨੇ ਰਿਲੀਜ਼ ਹੋਣਾ ਸੀ, ਲੇਕਿਨ ਨਾਲ ਦੀ ਨਾਲ ਪਟਿਆਲਾ ਪੁਲਿਸ ਵੀ ਜਿਹੜੀ ਸੁੱਤੀ ਪਈ ਉਹ ਜਾਗਦੀ, ਉਹਨਾਂ ਨੇ ਵੀ ਇੱਕ ਪਰਚਾ ਦਰਜ ਕਰ ਦਿੱਤਾ ਕਿ ਇਹਨੇ ਚੈਨੀ ਚੋਰੀ ਕੀਤੀ ਹੈ। ਇਹਦਾ ਮਤਲਬ ਕਿ ਪ੍ਰੀ ਪਲੈਨਡ ਆ। ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਵੀ ਉਹਨੂੰ ਜ਼ਮਾਨਤ ਮਿਲ ਜੇ, ਫਿਰ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਪਰਚਾ ਦਰਜ ਕਰ ਦੇ। ਪੰਜਾਬ ਦੇ ਲੋਕ ਮੁੱਦਿਆਂ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਉਹ ਤਿਆਰ ਬਰ ਤਿਆਰ ਰਹਿਣ ਕਿ ਤੁਹਾਨੂੰ ਜੇ ਸਰਕਾਰ ਪੁਲਿਸ ਨੇ ਮੁਕੱਦਮਾ ਤੁਹਾਡੇ ਖਿਲਾਫ ਝੂਠਾ ਪਰਚਾ ਦਰਜ ਕਰ ਦਿੱਤਾ ਤੇ ਫਿਰ ਜੇ ਤੁਹਾਨੂੰ ਜ਼ਮਾਨਤ ਹਾਈ ਕੋਰਟ ਵੀ ਦੇ ਦਿੰਦੀ ਹੈਗੀ ਆ, ਉਸ ਤੋਂ ਬਾਅਦ ਤੁਸੀਂ ਤਿਆਰ ਹੋ, ਤੁਹਾਡੇ ਖਿਲਾਫ ਇੱਕ ਹੋਰ ਪਰਚਾ ਦਰਜ ਹੋ ਸਕਦਾ। ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲ ਜਾਂਦੀ ਆ, ਫਿਰ ਸਰਕਾਰ ਪੁਲਿਸ ਇੱਕ ਹੋਰ ਮੁਕੱਦਮਾ ਦਰਜ ਕਰ ਦਿੰਦੀ ਆ। ਹੁਣ ਇੱਕ ਆਹ ਕੇਸ ਆ ਗਿਆ ਭਾਨਾ ਸਿੱਧੂ ਹੋਣਾ ਤੇ ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਜਿਹੜੇ ਲੋਕਾਂ ਨੂੰ ਠੱਗਦੇ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਪੁਲਿਸ ਨੇ ਪਹਿਲਾਂ ਕਿਉਂ ਨਹੀਂ ਦੱਸਿਆ? ਇਹਦਾ ਮਤਲਬ ਬੜਾ ਸਾਜ਼ਿਸ਼ ਤਹਿਤ ਪੁਲਿਸ ਉਹਦੇ ਖਿਲਾਫ ਲੱਗੀ ਹੋਈ ਆ। ਸਰਕਾਰ ਨੂੰ ਇਹੋ ਜਿਹੇ ਧੱਕੇ ਨਹੀਂ ਕਰਨੇ ਚਾਹੀਦੇ। ਜੇ ਕੋਈ ਠੱਗ ਰਿਹਾ ਉਹਦੇ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ। ਪਰ ਤਾਂ ਸਰਕਾਰ ਦੇ ਇਸ ਐਕਸ਼ਨ ਤੋਂ, ਪੁਲਿਸ ਦੇ ਐਕਸ਼ਨ ਤੋਂ ਲੱਗੇ ਕਿ ਕਿਵੇਂ ਨਾ ਕਿਵੇਂ ਲੱਗਦਾ ਕਿ ਭਾਨੇ ਸਿੱਧੂ ਦੇ ਨਾਲ ਵੀ ਕੋਈ ਖਾਰ ਰੱਖੀ ਜਾ ਰਹੀ ਆ।
ਤੁਸੀਂ ਵੇਖ ਰਹੇ ਹੋ ABC Punjab ਤੇ ਮੈਂ ਹਾਂ ਗਰਿਮਾ, ਹਾਜ਼ਰ ਹਾਂ ਪ੍ਰੋਗਰਾਮ 16 ਆਨੇ ਸੱਚ ਲੈ ਕੇ, ਜਿਸ ਦੇ ਵਿੱਚ ਅਸੀਂ ਪੰਜਾਬ ਦੇ ਪੱਖ ਦੇ ਤੇ ਚਲੰਤ ਮੁੱਦਿਆਂ ਉੱਤੇ ਚਰਚਾ ਕਰਦੇ ਹਾਂ। ਸ਼ੁਰੂਆਤ ਕਰਦੇ ਹਾਂ ਪਹਿਲੇ ਮੁੱਦੇ ਤੇ। ਭਾਨਾ ਸਿੱਧੂ, ਜਿਸ ਨੂੰ ਕੱਲ ਜ਼ਮਾਨਤ ਮਿਲ ਗਈ ਸੀ, ਪਰ ਅੱਜ ਇੱਕ ਵਾਰ ਫਿਰ ਤੋਂ ਉਹਨਾਂ ਉੱਤੇ ਚੋਰੀ ਦਾ ਪਰਚਾ ਪਿਆ ਹੈ। ਚੋਰੀ ਕੀਤੀ ਹੈ ਚੇਨ ਦੀ, ਤੇ ਇਸ ਨੂੰ ਲੈ ਕੇ ਅਸੀਂ ਖਾਸ ਗੱਲਬਾਤ ਕਰਾਂਗੇ। ਤੇ ਦੂਸਰਾ ਜਿਹੜਾ ਪੰਜਾਬ ਦਾ ਪੱਖ ਦਾ ਮੁੱਦਾ ਇਹ ਹੈ ਕਿ ਇੱਕ ਸਰਕਾਰੀ ਸਕੂਲ ਦੀ ਅੱਜ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਪੂਰੇ ਦੇਸ਼ ਨੇ ਅੱਜ ਗਣਤੰਤਰਤਾ ਦਿਵਸ ਮਨਾਇਆ ਹੈ ਤੇ ਇਸ ਸਰਕਾਰੀ ਸਕੂਲ ਦੇ ਵਿੱਚ ਕੈਬਨਿਟ ਮੰਤਰੀ ਬਲਕਾਰ ਸਿੰਘ ਜਿਹੜੇ ਨੇ, ਉਹਨਾਂ ਦੇ ਵੱਲੋਂ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ ਗਈ ਸੀ। ਪਰ ਤਸਵੀਰ ਸਰਕਾਰੀ ਸਕੂਲ ਦੀ ਕਿ ਬੱਚਿਆਂ ਨੂੰ ਜਿਹੜਾ ਫਰਸ਼ ਤੇ ਬਿਨਾਂ ਟਾਟ ਤੋਂ ਬਿਠਾਇਆ ਗਿਆ ਇੰਨੀ ਸਰਦੀ ਦੇ ਵਿੱਚ। ਤੇ ਤੀਸਰਾ ਪੱਖ ਦਾ ਮੁੱਦਾ ਇਹ ਹੈ ਕਿ ਅੱਜ governor at house ਦੇ ਵਿੱਚ ਸੀਐਮ ਮਾਨ ਜਿਹੜੇ ਨੇ ਤੇ ਨਾਲ ਹੀ ਕਈ ਹੋਰ ਉੱਘੀ ਸ਼ਖਸੀਅਤਾਂ ਪਹੁੰਚੀਆਂ ਨੇ, ਇਸ ਦੇ ਕੀ ਮਾਇਨੇ ਨੇ? ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਸਰ। ਜਗਤਾਰ ਸਰ, ਜਿਹੜੀ ਪਹਿਲੀ ਮੁੱਦਾ ਸੀਗਾ ਕਿ ਭਾਨਾ ਸਿੱਧੂ ਦੇ ਉੱਤੇ ਪਹਿਲਾਂ ਤਾਂ ਪਰਚਾ ਜਿਹੜਾ ਹੈ ਹਟਾ ਦਿੱਤਾ ਗਿਆ ਤੇ ਅੱਜ ਫਿਰ ਤੋਂ ਚੋਰੀ ਦਾ ਪਰਚਾ ਪਾ ਦਿੱਤਾ ਗਿਆ ਵੀ ਉਸਨੇ ਚੇਨ ਚੋਰੀ ਕੀਤੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਭਾਨਾ ਸਿੱਧੂ ਆ, ਭਾਨਾ ਸਿੱਧੂ ਦੇ ਖਿਲਾਫ ਪਹਿਲਾ ਪਰਚਾ ਕਿਉਂ ਦਰਜ ਹੋਇਆ? ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਮੀਗ੍ਰੇਸ਼ਨ ਨੇ ਜਿਹੜੇ ਕਈ ਇਮਾਨਦਾਰੀ ਦੇ ਨਾਲ ਵੀ ਕੰਮ ਕਰਦੇ ਨੇ, ਲੇਕਿਨ ਉਹਨਾਂ ਚੋਂ ਬਹੁਤਾ 99% ਕਹਿ ਸਕਦੇ ਕਿ ਠੱਗ ਨੇ, ਸਬਜ਼ ਬਾਗ ਦਿਖਾਉਂਦੇ, ਲੋਕਾਂ ਨਾਲ ਧੋਖਾ ਕਰਦੇ। ਬਹੁਤ ਸਾਰੇ ਲੋਕਾਂ ਦਾ ਪੈਸਾ ਲੈ ਲੈਂਦੇ ਨੇ ਵੀ ਤੁਹਾਨੂੰ ਅਸੀਂ ਬਾਹਰ ਭੇਜਾਂਗੇ, ਇਸ ਮੁਲਕ ਭੇਜਾਂਗੇ, ਫਲਾਣੇ ਮੁਲਕ 'ਚ ਭੇਜਾਂਗੇ, ਪਾਸਪੋਰਟ ਰੱਖ ਲੈਂਦੇ ਨੇ, ਪੈਸੇ ਮਾਰ ਲੈਂਦੇ ਨੇ, ਫਿਰ ਦਿੰਦੇ ਨਹੀਂ ਆ। ਲੋਕੀ ਨਾਅਰੇਬਾਜ਼ੀ ਕਰਦੇ ਆ, ਪੁਲਿਸ ਵੀ ਲੋਕਾਂ ਦਾ ਸਾਥ ਨਹੀਂ ਦਿੰਦੀ ਹੈਗੀ। ਤੇ ਭਾਨਾ ਸਿੱਧੂ ਕੋਲ ਬਹੁਤ ਸਾਰੇ ਲੋਕਾਂ ਨੇ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਕਈ ਵੀਡੀਓ ਵਾਇਰਲ ਹੋਈਆਂ ਨੇ ਜਿਹਦੇ 'ਚੋਂ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਮਾੜੇ ਚੰਗੇ ਬੋਲ ਬੋਲਦੇ ਨੇ ਆਪਸ ਦੇ ਵਿੱਚ ਵੀ ਤੁਸੀਂ ਪੈਸੇ ਕਿਉਂ ਨਹੀਂ ਦਿੰਦੇ, ਲੋਕਾਂ ਨਾਲ ਧੋਖਾ ਕਰਦੇ ਨੇ।
ਉਹ ਹੁਣ ਕਿਉਂਕਿ ਬਹੁਤ ਸਾਰੇ ਪੁਲਿਸ ਤੇ ਬਹੁਤ ਸਾਰੇ ਪੋਲੀਟੀਸ਼ੀਅਨਾਂ ਦੀਆਂ ਦੁਕਾਨਦਾਰਾਂ ਵੀ ਆ, ਉਹਨਾਂ ਲੱਗਾ ਕਿ ਕਾਨੂੰਨ ਨੂੰ ਕੰਮ ਕਰਨਾ ਚਾਹੀਦਾ ਕਿ ਭਾਨਾ ਸਿੱਧੂ ਕੌਣ ਹੁੰਦਾ। ਉਹ ਭਾਨਾ ਸਿੱਧੂ ਸਰਕਾਰ ਦੇ ਖਿਲਾਫ ਵੀ ਬੋਲਦੇ ਰਹਿੰਦੇ ਨੇ, ਮੰਤਰੀਆਂ ਦੇ ਖਿਲਾਫ ਵੀ ਬੋਲਦੇ ਰਹਿੰਦੇ ਨੇ, ਮੁੱਖ ਮੰਤਰੀ ਦੇ ਖਿਲਾਫ ਵੀ ਕੁਝ ਉੱਚਾ ਨੀਵਾਂ ਬੋਲਿਆ ਹੋਊਗਾ ਉਹਨੇ, ਔਰ ਉਸ ਮਸਲੇ 'ਚ ਉਹ ਤੇ ਪਰਚਾ ਦਰਜ ਹੋ ਜਾਂਦਾ ਹੈਗਾ ਔਰ ਜਿਹੜੀ ਕੋਰਟ ਆ, ਕੋਰਟ ਉਹਨੂੰ ਜ਼ਮਾਨਤ ਮਿਲ ਜਾਂਦੀ। ਅੱਜ ਉਹਨੇ ਰਿਲੀਜ਼ ਹੋਣਾ ਸੀ, ਲੇਕਿਨ ਨਾਲ ਦੀ ਨਾਲ ਪਟਿਆਲਾ ਪੁਲਿਸ ਵੀ ਜਿਹੜੀ ਸੁੱਤੀ ਪਈ ਉਹ ਜਾਗਦੀ, ਉਹਨਾਂ ਨੇ ਵੀ ਇੱਕ ਪਰਚਾ ਦਰਜ ਕਰ ਦਿੱਤਾ ਕਿ ਨਹੀਂ ਚੈਨੀ ਚੋਰੀ ਕੀਤੀ। ਇਹਦਾ ਮਤਲਬ ਕਿ ਪ੍ਰੀ ਪਲੈਨਡ ਆ। ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਵੀ ਉਹਨੂੰ ਜ਼ਮਾਨਤ ਮਿਲ ਜੇ, ਫਿਰ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਪਰਚਾ ਦਰਜ ਕਰ ਜੇ। ਪੰਜਾਬ ਦੇ ਲੋਕਾਂ ਨੂੰ ਇਹ ਚਾਹੀਦਾ ਕਿ ਜਿਹੜੇ ਪੰਜਾਬ ਦੇ ਲੋਕ ਮੁੱਦਿਆਂ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਉਹ ਤਿਆਰ ਬਰ ਤਿਆਰ ਰਹਿਣ ਕਿ ਤੁਹਾਨੂੰ ਜੇ ਸਰਕਾਰ ਪੁਲਿਸ ਨੇ ਮੁਕੱਦਮਾ ਤੁਹਾਡੇ ਖਿਲਾਫ ਝੂਠਾ ਪਰਚਾ ਦਰਜ ਕਰ ਦਿੱਤਾ ਤੇ ਫਿਰ ਜੇ ਤੁਹਾਨੂੰ ਜ਼ਮਾਨਤ ਹਾਈ ਕੋਰਟ ਵੀ ਦੇ ਦਿੰਦੀ ਹੈਗੀ ਆ, ਉਸ ਤੋਂ ਬਾਅਦ ਤੁਸੀਂ ਤਿਆਰ ਹੋ, ਤੁਹਾਡੇ ਖਿਲਾਫ ਇੱਕ ਹੋਰ ਪਰਚਾ ਦਰਜ ਹੋ ਸਕਦਾ। ਜਿਵੇਂ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲ ਜਾਂਦੀ ਆ, ਫਿਰ ਸਰਕਾਰ ਪੁਲਿਸ ਇੱਕ ਹੋਰ ਮੁਕੱਦਮਾ ਦਰਜ ਕਰ ਦਿੰਦੀ ਆ, ਫਿਰ ਉਹਨੂੰ ਹੋਰ ਜ਼ਮਾਨਤ ਲੈਣੀ ਪੈਂਦੀ। ਹੁਣ ਇੱਕ ਆਹ ਕੇਸ ਆ ਗਿਆ ਭਾਨਾ ਸਿੱਧੂ ਹੋਣਾ ਤੇ ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਜਿਹੜੇ ਲੋਕਾਂ ਨੂੰ ਠੱਗਦੇ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਪੁਲਿਸ ਵਾਲਿਆਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਜਿਨ੍ਹਾਂ ਦੇ ਮਹੀਨੇ ਬੱਝੇ ਹੋਏ ਨੇ। ਹੁਣ ਭਾਨਾ ਸਿੱਧੂ ਨੂੰ ਜ਼ਮਾਨਤ ਮਿਲ ਗਈ ਕਿ ਇੱਕ ਜਨਾਨੀ ਨੇ ਸ਼ਿਕਾਇਤ ਦਿੱਤੀ ਸੀ ਕਿ ਮੇਰੇ ਕੋਲ 10,000 ਰੁਪਈਆ ਮੰਗਿਆ, ਹੁਣ ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਕਿਉਂਕਿ ਸਾਡੇ ਪੁਲਿਸ ਦੇਸ਼ ਦੇ ਵਿੱਚ ਇੱਕ ਵਾਰ ਪੁਲਿਸ ਮੁਕੱਦਮਾ ਦਰਜ ਕਰਦੇ ਝੂਠਾ ਸੱਚਾ ਤੇ ਬੰਦਾ ਬਰੀ ਹੋਣ ਲੱਗੇ, ਸਦੀਆਂ ਲੱਗ ਜਾਂਦੀਆਂ ਹੈਗੀਆਂ। ਹੁਣ ਆ ਭਾਨਾ ਸਿੱਧੂ ਨੂੰ ਜ਼ਮਾਨਤ ਮਿਲ ਗਈ ਤੇ ਪਟਿਆਲੇ ਕਰ ਦਿੱਤਾ। ਹੁਣ ਸਵਾਲ ਹੈ ਕਿ ਪਟਿਆਲਾ ਪੁਲਿਸ ਨੇ ਪਹਿਲਾਂ ਕਿਉਂ ਨਹੀਂ ਦੱਸਿਆ, ਕੋਰਟ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ? ਜਿੱਦਣ ਉਹਨੂੰ ਜ਼ਮਾਨਤ ਮਿਲੀ ਸੀ ਉਦੋਂ ਹੀ ਪਟਿਆਲਾ ਪੁਲਿਸ ਕਹਿ ਦਿੰਦੀ ਕਿ ਇਹਦੇ ਖਿਲਾਫ ਪਰਚਾ ਦਰਜ ਹੈ। ਇਹਦਾ ਮਤਲਬ ਬੜਾ ਸਾਜ਼ਿਸ਼ ਤਹਿਤ ਪੁਲਿਸ ਉਹਦੇ ਖਿਲਾਫ ਲੱਗੀ ਹੋਈ ਆ। ਇਹ ਵੀ ਮੰਨ ਕੇ ਚੱਲਦੇ ਕਿ ਜੇ ਇਸ ਮਸਲੇ ਦੇ ਵਿੱਚ ਵੀ ਉਹਨੂੰ ਜ਼ਮਾਨਤ ਮਿਲਦੀ, ਕੱਲ੍ਹ ਨੂੰ ਇਹ ਨਹੀਂ ਕਿ ਮਾਨਸਾ ਪੁਲਿਸ ਜਾਂ ਸੰਗਰੂਰ ਪੁਲਿਸ ਜਾਂ ਫਿਰੋਜ਼ਪੁਰ ਪੁਲਿਸ, ਮੁਕਤਸਰ, ਕੋਈ ਵੀ ਪੰਜਾਬ ਦੀ ਪੁਲਿਸ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਸਕਦੀ ਹੈ। ਪਰ ਇਹ ਸਰਾਸਰ ਸਰਕਾਰ ਨੂੰ ਇਹੋ ਜਿਹੇ ਧੱਕੇ ਨਹੀਂ ਕਰਨੇ ਚਾਹੀਦੇ। ਜੇ ਕੋਈ ਠੱਗ ਰਿਹਾ ਉਹਦੇ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ। ਪਰ ਤਾਂ ਸਰਕਾਰ ਦੇ ਇਸ ਐਕਸ਼ਨ ਤੋਂ, ਪੁਲਿਸ ਦੇ ਐਕਸ਼ਨ ਤੋਂ ਲੱਗੇ ਕਿ ਕਿਵੇਂ ਨਾ ਕਿਵੇਂ ਲੱਗਦਾ ਕਿ ਭਾਨੇ ਸਿੱਧੂ ਦੇ ਨਾਲ ਵੀ ਕੋਈ ਖਾਰ ਰੱਖੀ ਜਾ ਰਹੀ ਆ। ਔਰ ਪਹਿਲੀ ਗੱਲ ਆ ਕਿ ਭਾਨਾ ਸਿੱਧੂ ਨੂੰ ਇਹ ਸਟੈਪ ਕਿਉਂ ਚੁੱਕਣਾ ਪਿਆ? ਭਾਨਾ ਸਿੱਧੂ ਦੇ ਬਜਾਏ ਕੋਈ ਹੋਰ ਚੱਕਦਾ ਤੇ ਕੀ ਉਹਦੇ ਖਿਲਾਫ ਪਰਚਾ ਦਰਜ ਕਰਦੇ? ਕੀ ਜੇ ਤੁਹਾਡੇ ਐਮਐਲਏ ਦੇ ਕੋਲ ਲੋਕ ਆਉਂਦੇ, ਜੇ ਉਸ ਇਲਾਕੇ ਦੇ ਐਮਐਲਏ ਦੇ ਹੁੰਦੇ ਲੋਕ ਵੀ ਸਾਡੇ ਪੈਸੇ ਮੁੜਾਓ, ਤੇ ਕਿਉਂ ਕੋਈ ਭਾਨਾ ਸਿੱਧੂ ਦੇ ਘਰ ਜਾਂਦਾ? ਇਹਦਾ ਮਤਲਬ ਤੁਹਾਡੇ ਐਮਐਲਏ ਵੀ ਕਾਰਵਾਈ ਨਹੀਂ ਕਰ ਰਹੇ। ਹੋਣਾ ਤੇ ਇਹ ਚਾਹੀਦਾ ਕਿ ਜਿਹੜੇ ਪੀੜਤ ਲੋਕ ਨੇ ਉਹ ਪੁਲਿਸ ਅਫਸਰਾਂ ਨੂੰ ਮਿਲਣ, ਐਸਐਸਪੀ, ਲੇਕਿਨ ਉੱਥੋਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਐਮਐਲਏ ਕੋਲ ਲੋਕ ਜਾਂਦੇ ਨੇ, ਐਮਐਲਏ ਕੋਲ ਇਨਸਾਫ ਨਹੀਂ ਮਿਲਦਾ। ਤੇ ਭਾਨਾ ਸਿੱਧੂ ਦਾ ਫਿਰ ਉਹ ਜਟਕਾ ਤਰੀਕਾ ਹੈਗਾ ਲੋਕਾਂ ਨੂੰ, ਉਹ ਜਿੱਥੇ ਇਮੀਗ੍ਰੇਸ਼ਨ ਦੇ ਦਫ਼ਤਰ ਵੜ ਜਾਂਦਾ ਹੈਗਾ, ਉਹ ਜਾ ਕੇ ਕਈ ਉਹ ਕਹਿ ਦੋ ਤੁਸੀਂ ਉਹ ਪੈਸੇ ਲੋਕਾਂ ਦੇ ਮੁੜਵਾਉਂਦਾ। ਜਿਵੇਂ ਹੁਣ ਤੱਕ ਖਬਰਾਂ ਪ੍ਰਕਾਸ਼ਿਤ ਹੋਈਆਂ ਕਿ 2 ਕਰੋੜ ਦੇ ਕਰੀਬ ਉਸਨੇ ਪੈਸੇ ਵਾਪਸ ਮੁੜਾਏ ਨੇ। ਉੱਥੇ ਪੁਲਿਸ ਨੂੰ ਤਕਲੀਫ ਹੈ ਕਿ ਇਹ ਕਿਉਂ ਆ, ਸਾਡੀਆਂ ਦੁਕਾਨਾਂ ਬੰਦ ਹੋ ਰਹੀਆਂ ਨੇ। ਪਰ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਤੁਸੀਂ ਲੋਕਾਂ ਨੂੰ ਕਿੰਨਾ ਕੀ ਦੱਬੋਗੇ, ਕਿੰਨੇ ਕੀ ਪਰਚੇ ਪਾ ਲੋਗੇ? ਇੱਕ ਭਾਨੇ ਸਿੱਧੂ ਦੇ ਖਿਲਾਫ ਪਾਓਗੇ ਤਾਂ ਹੋਰ ਭਾਨੇ ਸਿੱਧੂ ਖੜੇ ਹੋਏ ਨੇ। ਲੋਕਾਂ ਨੇ ਤੇ ਇੱਕ ਨੰਬਰ ਦੀ ਕਮਾਈ ਆ, ਅਫਸਰਾਂ ਦੀ ਤੇ 2 ਨੰਬਰ ਦੀ ਕਮਾਈ ਹੋ ਸਕਦੀ, ਪੋਲੀਟੀਸ਼ੀਅਨਾਂ ਦੀ 2 ਨੰਬਰ ਦੀ ਕਮਾਈ ਹੋ ਸਕਦੀ, ਪਰ ਜਿਨ੍ਹਾਂ ਨੇ ਵਿਚਾਰੇ ਨੇ ਕਰਜ਼ਾ ਲੈ ਕੇ, ਜ਼ਮੀਨ ਗਹਿਣੇ ਰੱਖ ਕੇ, ਰਿਸ਼ਤੇਦਾਰਾਂ ਕੋਲ ਫੜ ਕੇ ਜਾਂ ਜਿਹੜੀ ਆਪਣੀ ਉਹਨਾਂ ਨੇ ਕਮਾਈ ਕੀਤੀ ਉਹਦਾ ਪੂੰਜੀ ਕੱਢ ਕੇ ਬੰਦਾ ਬਾਹਰ ਜਾਂਦਾ ਹੈਗਾ, ਤੇ ਉਹ ਜਿਹੜੇ ਏਜੰਟ ਨੇ ਇਮੀਗ੍ਰੇਸ਼ਨ ਵਾਲੇ ਉਹ ਪੈਸੇ ਦੱਬ ਲੈਂਦੇ ਨੇ। ਇਸ ਕਰਕੇ ਭਾਨਾ ਸਿੱਧੂ ਵਰਗੇ ਲੋਕ ਮੰਨਦੇ ਖੜੇ ਹੁੰਦੇ ਨੇ। ਹੋ ਸਕਦਾ ਕਿ ਕਾਨੂੰਨੀ ਤੌਰ ਤੇ ਅਗਰ ਭਾਨਾ ਸਿੱਧੂ ਗਲਤ ਹੋਵੇ, ਪਰ ਉਹਦੇ ਖਿਲਾਫ ਪਰਚੇ ਇਦਾਂ ਦਰਜ ਕਰਨੇ ਉਹ ਸਰਾਸਰ ਗਲਤ ਹੈ। ਕਾਨੂੰਨ ਦੋਨੇ ਪਾਸਿਓਂ ਤੋੜਿਆ ਜਾ ਰਿਹਾ। ਪਰ ਸਵਾਲ ਹੈ ਕਿ ਭਾਨਾ ਸਿੱਧੂ ਵਰਗੇ ਲੋਕ ਕਿਉਂ ਖੜੇ ਹੋ ਰਹੇ? ਫਿਰ ਚੁਣੀਆਂ ਹੋਈਆਂ ਸਰਕਾਰਾਂ ਦਾ ਕੀ ਫਾਇਦਾ? ਤੇ ਇਸ ਕਰਕੇ ਨਹੀਂ ਫਾਇਦਾ ਕਿਉਂਕਿ ਤੁਸੀਂ ਕੰਮ ਨਹੀਂ ਕਰਦੇ ਹੋਗੇ। ਲੋਕ ਲਾਜ਼ਮੀ ਤੌਰ ਤੇ ਭਾਨਾ ਸਿੱਧੂ ਤੋਂ ਪਹਿਲਾਂ ਐਮਐਲਏ ਕੋਲ ਗਏ ਹੋਣਗੇ, ਐਮਐਲਏ ਨੇ ਕੋਈ ਆਪਣਾ ਪੱਲਾ ਨਹੀਂ ਫੜਾਇਆ ਹੋਊਗਾ ਤੇ ਲੋਕਾਂ ਨੇ ਭਾਨਾ ਸਿੱਧੂ ਕੋਲ ਜਾਣਾ ਸ਼ੁਰੂ ਕਰ ਦਿੱਤਾ। ਹੁਣ ਪੰਜਾਬ ਦੇ ਵਿੱਚ ਕੀ ਜਿਹੜਾ ਕੋਈ ਬੋਲੂਗਾ ਜਾਂ ਲੋਕਾਂ ਦੀ ਗੱਲ ਕਰੂਗਾ ਉਹਦੇ ਖਿਲਾਫ ਪਰਚੇ ਥੋੜਾ ਦਰਜ ਕਰਨਗੇ। ਪਹਿਲੀ ਗੱਲ ਕਿ ਚੈਨੀ ਚੋਰੀ ਦਾ ਪਰਚਾ ਦਰਜ ਕੀਤਾ ਤੇ ਅੱਜ ਕੀਤਾ ਪਰਚਾ, ਅੱਜ ਕਿਸੇ ਨੇ ਸ਼ਿਕਾਇਤ ਕੀਤੀ? ਪਹਿਲਾਂ ਤੇ 10-15 ਦਿਨ ਤੋਂ ਭਾਨਾ ਜੇਲ੍ਹ ਦੇ ਵਿੱਚ ਹੈ। ਪੁਲਿਸ ਕੀ ਦੱਸੇਗੀ ਕਿ ਕਦੋਂ ਪਰਚਾ ਦਰਜ ਹੋਇਆ, ਉਹ ਕਿਹਦੀ ਚੈਨੀ ਚੋਰੀ ਕੀਤੀ ਗਈ ਹੈ, ਕਿੱਥੋਂ ਕੀਤੀ ਗਈ ਹੈ? ਮਤਲਬ ਰਾਹਗੀਰ ਜਾਂਦੀ ਹੈ, ਕੋਈ ਸਨੈਚਿੰਗ ਕੀਤੀ ਗਈ ਹੈ।
ਇੱਕ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਹੁਣ ਕੋਈ ਬੋਲੇਗਾ, ਉਹ ਵੀ ਲੋਕਾਂ ਦੇ ਹੱਕਾਂ ਦੇ ਲਈ, ਕਿ ਉਹਨੂੰ ਵੀ ਬੋਲਣ ਦੀ ਇਜਾਜ਼ਤ ਨਹੀਂ ਹੈ, ਉਹਨਾਂ ਨੂੰ ਵੀ ਐਦੀ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇਗਾ?
ਇਹ ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਇੱਕ ਲੈਸਨ ਦਿੱਤਾ ਗਿਆ ਹੈਗਾ ਕਿ ਜਿਵੇਂ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਹਾਈ ਕੋਰਟ ਜ਼ਮਾਨਤ ਦੇ ਦਿੱਤੀ, ਉਹਦੇ ਖਿਲਾਫ ਇੱਕ ਹੋਰ ਝੂਠਾ ਮੁਕੱਦਮਾ ਦਰਜ ਕੀਤਾ ਜਾਂਦਾ। ਉਸ ਝੂਠੇ ਮੁਕੱਦਮੇ ਨੂੰ ਸੱਚ ਸਾਬਤ ਕਰਨ ਵਾਸਤੇ ਪੰਜਾਬ ਪੁਲਿਸ ਸੁਪਰੀਮ ਕੋਰਟ ਜਾਂਦੀ ਹੈਗੀ, ਉੱਥੋਂ ਵੀ ਪੰਜਾਬ ਪੁਲਿਸ ਦੀ ਝਾੜ ਪੈਂਦੀ ਹੈਗੀ ਆ। ਉਸ ਤੋਂ ਬਾਅਦ ਹੀ ਇਹ ਅੰਦਾਜ਼ਾ ਸੀ ਲੋਕ ਕਿ ਨਾ ਬੋਲਣ। ਹੁਣ ਇਹ ਆ ਕਿ ਬੋਲਣ ਵਾਲੇ ਕਿੰਨੇ ਲੋਕ ਨੇ ਪੰਜਾਬ ਦੇ ਵਿੱਚ, ਜ਼ਮੀਰ ਵਾਲੇ ਕਿੰਨੇ ਲੋਕ ਨੇ, ਅਣਖੀਲ ਕਿੰਨੇ ਲੋਕ ਨੇ, ਉਹਨਾਂ ਤੇ ਨਿਰਭਰ ਕਰਦਾ ਹੈਗਾ ਕਿ ਆਖਰ ਇਹ ਕੀ ਆ ਕਿ ਜੇ ਲੋਕਾਂ ਦੀ ਕੋਈ ਗੱਲ ਕਰਦਾ ਤਾਂ ਉਹਦੇ ਖਿਲਾਫ ਤੁਸੀਂ ਪਰਚੇ ਦਰਜ ਨਹੀਂ ਕਰਨੇ ਚਾਹੀਦੇ ਹੈਗੇ। ਅਗਰ ਕੋਈ ਕਾਨੂੰਨ ਤੋੜਦਾ ਤੇ ਕਰੋ, ਪਰ ਜੇ ਲੋਕਾਂ ਦੀ ਗੱਲ ਕਰ ਰਿਹਾ, ਲੋਕਾਂ ਦੇ ਪੈਸੇ ਮੋੜ ਰਹੇ, ਤੇ ਸਰਕਾਰ ਨੂੰ ਇਹਦੇ 'ਚ ਕੋਈ ਪੁਲਿਸ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਹੈਗੀ। ਪਰ ਇਹ ਗਲਤ ਰੀਤ ਆ, ਇਹ ਜੋ ਵੀ ਪੁਲਿਸ ਕਰ ਰਹੀ ਆ ਜਾਂ ਜਿਹਦੇ ਕਹਿਣ ਤੇ ਕਰ ਰਹੀ ਆ, ਜਿਹਦੇ ਦਬਾਅ ਤੇ ਕਰ ਰਹੀ ਆ, ਉਹ ਸਰਾਸਰ ਗਲਤ ਆ। ਫਿਰ ਤਾਂ ਕਾਨੂੰਨ ਪੁਲਿਸ ਵੀ ਤੋੜ ਰਹੀ ਆ ਨਿਯਮ, ਉਹ ਵੀ ਇਹ ਥੋੜਾ ਕਿ ਜਣੇ ਖਣੇ ਨੂੰ ਤੁਸੀਂ ਆਪਣਾ ਪਰਚਾ ਦਰਜ ਕਰ ਦਿਓ। ਕਿ ਭਾਨਾ ਸਿੱਧੂ ਜੇ ਸਨੈਚਿੰਗ ਕੀਤੀ ਉਹਨੇ, ਚੋਰੀ ਚੈਨੀ ਖੋਹੀ ਆ, ਕੀ ਤੁਹਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਹੈ ਕਿ ਜਿੱਥੇ ਚੋਰੀ ਹੋਈ ਕਿ ਉੱਥੇ ਕੈਮਰੇ ਦੇ ਵਿੱਚ ਆਇਆ? ਜਾਂ ਜਿੰਨੇ ਸ਼ਿਕਾਇਤ ਕੀਤੀ ਕਿ ਉਹ ਭਾਨਾ ਸਿੱਧੂ ਨੂੰ ਕਿੱਥੇ ਮਿਲਿਆ ਸੀ? ਜੇ ਪਟਿਆਲੇ ਕੋਈ ਮੁਕੱਦਮਾ ਦਰਜ ਹੋਇਆ ਤੇ ਕਿਤੇ ਨਾ ਕਿਤੇ ਆਧਾਰ ਤੇ ਬਣਾਇਆ ਹੋਊਗਾ, ਕਿਸੇ ਨੇ ਸ਼ਿਕਾਇਤ ਕੀਤੀ ਹੋਊਗੀ, ਜਿਹਦੇ ਕੋਲ ਵੀ ਚੈਨੀ ਖੋਹੀ, ਚਾਹੇ ਉਹ ਬੰਦਾ ਚਾਹੇ ਬੁੜੀ ਹੈਗੀ ਆ, ਜਾਂ ਕੀ ਉੱਥੇ ਕੈਮਰੇ, ਅੱਜ ਕੱਲ੍ਹ ਹਰ ਸ਼ਹਿਰ 'ਚ ਹਰ ਪਿੰਡ 'ਚ ਲਗਭਗ ਕੈਮਰੇ ਲੱਗੇ ਨੇ, ਕੀ ਪੁਲਿਸ ਨੇ ਉਹ ਤਹਿਕੀਕਾਤ ਕੀਤੀ ਹੈਗੀ ਹੈ? ਇਹਦਾ ਇਹ ਮਤਲਬ ਹੈ ਕਿ ਪਟਿਆਲਾ ਪੁਲਿਸ ਨੇ ਵੀ ਭਾਨਾ ਸਿੱਧੂ ਦੇ ਨਾਲ ਧੱਕਾ ਕੀਤਾ।
ਇੱਕ ਪਾਸੇ ਤਾਂ ਲੋਕ ਇਹ ਕਹਿ ਰਹੇ ਨੇ ਕਿ ਇਹਨਾਂ ਨੇ ਸਾਡਾ ਕਰੋੜਾਂ ਰੁਪਏ ਦਾ ਪੈਸਾ ਮੁੜਵਾਇਆ ਹੈ ਤੇ ਅਸੀਂ 10,000 ਤੱਕ ਤਾਂ ਕੀ ਹੈ, ਅਸੀਂ ਤਾਂ ਇਹਨਾਂ ਨੂੰ ਲੱਖਾਂ ਰੁਪਏ ਤੱਕ ਦੇ ਦਈਏ, ਉੱਪਰ ਤੋਂ ਚੋਰੀ। ਇਹ ਤਾਂ ਸਰਾਸਰ ਇਹ ਗੱਲ ਆ ਗਈ ਨਾ ਕਿ ਜੇਕਰ ਅਸੀਂ ਲੋਕਾਂ ਦੇ ਹੱਕ ਦੇ ਲਈ ਖੜਾਂਗੇ ਤਾਂ ਮਤਲਬ ਅਸੀਂ ਪਰਚੇ ਤਿਆਰ ਆਪਣੇ ਉੱਪਰ ਪਾਉਣ ਲਈ ਹੋ ਜਾਈਏ।
ਬਿਲਕੁਲ, ਲਾਜ਼ਮੀ ਤੌਰ ਤੇ ਇਸ ਤੋਂ ਤਾਂ ਇਹੀ ਹੈ ਕਿ ਜਿਹੜੇ ਵੀ ਲੋਕ ਹੁਣ ਲੋਕਾਂ ਦੀ ਗੱਲ ਕਰਨਗੇ, ਇਹੋ ਜਿਹੇ ਕੰਮ ਕਰਨਗੇ, ਲੋਕ ਦੁੱਖ ਤਕਲੀਫਾਂ 'ਚ ਸ਼ਾਮਲ ਹੋਣਗੇ, ਪੈਸੇ ਮੁੜਵਾਉਣਗੇ, ਇਹਦਾ ਮਤਲਬ ਇਹ ਕਿ ਪਰਚਿਆਂ ਵਾਸਤੇ ਤਿਆਰ ਹੋ ਜਾਓ। ਹੁਣ ਸਵਾਲ ਹੈ ਕਿ ਇਸ ਤਰ੍ਹਾਂ ਹੀ ਮਾਨਸਾ ਪੁਲਿਸ ਨੇ ਤੇ ਬਠਿੰਡਾ ਪੁਲਿਸ ਨੇ ਪਰਮਿੰਦਰ ਝੋਟੇ ਦੇ ਖਿਲਾਫ ਪਰਚੇ ਦਰਜ ਕਰਵਾ ਦਿੱਤੇ ਸੀ ਮਿਲ ਕੇ, ਕਿਉਂਕਿ ਉਹ ਨਸ਼ਾ ਛਡਾਊ ਲੋਕਾਂ ਨੂੰ ਪ੍ਰਮੋਟ ਕਰ ਰਿਹਾ ਸੀ ਕਿ ਨਸ਼ਾ ਛੱਡੋ, ਬਹੁਤ ਮਾੜੀ ਆ। ਦੁਕਾਨਾਂ ਤੇ ਜਾ ਕੇ ਉਹ ਛਾਪੇ ਮਾਰੇ ਵੀ ਤੁਸੀਂ ਨਾ ਨਸ਼ੇ ਵੇਚੋ, ਪਰ ਪੁਲਿਸ ਨੇ ਉਸ ਤੇ ਮੁਕੱਦਮਾ ਦਰਜ ਕਰ ਦਿੱਤਾ, ਉਹ ਵੀ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ। ਹੁਣ ਜਿਹੜਾ ਭਾਨਾ ਸਿੱਧੂ ਆ, ਭਾਨਾ ਸਿੱਧੂ ਦੇ ਮਸਲੇ 'ਚ ਜਿਹੜਾ ਪਰਚਾ ਦਰਜ ਕੀਤਾ ਉਹਨਾਂ ਨੇ, ਪਹਿਲਾਂ ਹੀ ਲੋਕਾਂ ਨੇ, ਉੱਥੋਂ ਦੇ ਲੋਕਾਂ ਨੇ ਆਵਾਜ਼ ਦਿੱਤੀ ਕਿ ਅਸੀਂ 29 ਤਰੀਕ ਨੂੰ ਪ੍ਰੋਟੈਸਟ ਕਰਾਂਗੇ। ਪਰਚਾ ਜਿਹੜਾ ਸਰਕਾਰ ਨੇ ਪਹਿਲਾਂ ਤੇ ਇੱਕ ਪਰਚਾ ਹੈ, ਹੁਣ ਦੋ ਪਰਚੇ ਹੈਗੇ, ਅਸੀਂ ਰੱਦ ਕਰਾਉਣ ਵਾਸਤੇ ਇਕੱਠੇ ਹੋਵਾਂਗੇ। ਤੇ ਇਸ ਕਰਕੇ ਲੋਕ ਖੜੇ ਵੀ ਹੋ ਰਹੇ ਨੇ। ਮਤਲਬ ਲੋਕ ਇਹ ਵੀ ਕਹਿ ਸਕਦੇ ਕਿ ਪੁਲਿਸ ਦੇ ਐਕਸ਼ਨ ਤੋਂ ਨਹੀਂ ਡਰੇ, ਸਰਕਾਰ ਦੇ ਐਕਸ਼ਨ ਤੋਂ ਨਹੀਂ ਡਰੇ। ਮਤਲਬ ਲੋਕੀ ਕਹਿਣਗੇ ਕਿ ਇਦਾਂ ਤੇ ਫਿਰ ਘਰ ਬੈਠ ਜਾਓ। ਔਰ ਪੰਜਾਬੀ ਜਿਹੜੀ ਕੌਮ ਉਹ ਘਰ ਬੈਠਣ ਵਾਲੀ ਨਹੀਂ। ਪੰਜਾਬੀ ਤੇ ਅਣਖ ਦੀ ਖਾਤਰ, ਜ਼ਮੀਰ ਦੀ ਖਾਤਰ, ਕੌਮੀਅਤ ਦੀ ਖਾਤਰ, ਦੇਸ਼ ਦੀ ਖਾਤਰ ਉਹਦੇ ਹੱਸ ਹੱਸ ਕੇ ਉਹਨਾਂ ਨੇ ਪੰਜਾਬੀਆਂ ਨੇ ਹਿੱਸਾ ਲਿਆ ਹੈਗਾ। ਪਰ ਇਹ ਸਰਕਾਰਾਂ ਨੂੰ, ਪੁਲਿਸ ਨੂੰ ਭੁਲੇਖਾ ਦਬਾਉਣ ਦੇ ਯਤਨ, ਜਿਵੇਂ ਅੱਜ ਮੁੰਡੇ ਜਿਹੜੇ ਉੱਥੇ ਪਹੁੰਚੇ ਜਿਨ੍ਹਾਂ ਨੇ ਮਲੇਰਕੋਟਲੇ ਵੀ ਅੱਜ ਭਾਨਾ ਸਿੱਧੂ ਬਾਹਰ ਆਊਗਾ ਕਿਉਂਕਿ ਉਹ ਲੋਕਾਂ ਦੀ ਗੱਲ ਕਰ ਰਿਹਾ ਗਿਆ। ਬਹੁਤ ਸਾਰੇ ਨੌਜਵਾਨ ਇਕੱਠੇ ਹੋ ਕੇ ਕਹਿੰਦੇ ਕਿ ਇੱਕ ਭਾਨਾ ਫੜਿਆ, ਅਸੀਂ 10 ਭਾਨੇ ਤਿਆਰ ਨੇ, ਤੁਸੀਂ ਕਰਨਾ ਕਰ ਲਓ। ਇਹ ਕਹਿੰਦੇ ਕਿ ਦਬਾਇਆ ਜਾ ਰਿਹਾ ਹੁਣ ਤੇ ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਪਰਚਾ ਦਰਜ ਆ। ਜਿਹੜੀ ਬੀਬੀ ਨੇ ਸ਼ਿਕਾਇਤ, ਬੀਬੀ ਦੇ ਬਾਰੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ ਕਿ ਉਹਨੇ ਕਿੰਨੇ ਲੋਕਾਂ ਦੇ ਪੈਸੇ ਦੱਬੇ ਨੇ, ਕੀ ਉਹ ਇਮੀਗ੍ਰੇਸ਼ਨ ਚਲਾ ਰਹੀ ਆ, ਕੀ ਉਹ ਸਰਕਾਰ ਤੋਂ ਉਹਨੇ ਮਨਜ਼ੂਰੀ ਲਈ ਆ, ਕਿੰਨੇ ਲੋਕਾਂ ਨੇ ਉਹਦੇ ਖਿਲਾਫ ਸ਼ਿਕਾਇਤਾਂ ਦਿੱਤੀਆਂ, ਉਹ ਜਾਂਚ ਹੋਣੀ ਚਾਹੀਦੀ। ਉਸ ਇਲਾਕੇ ਦੇ ਅਫਸਰ ਦੇ ਖਿਲਾਫ ਜਾਂਚ ਹੋਣੀ ਚਾਹੀਦੀ ਵੀ ਤੂੰ ਇਹਦੇ ਖਿਲਾਫ ਕਿੰਨੇ ਪਰਚੇ ਦਰਜ। ਇਹ ਉਲਟਾ ਹੋ ਰਿਹਾ ਤੇ ਇਸ ਕਰਕੇ ਸਰਾਸਰ ਜਿਹੜੀ ਵੀ ਇਹ ਪੁਲਿਸ ਐਕਸ਼ਨ ਕਰ ਰਹੀ ਆ ਉਹ ਮਾੜੀ। ਇਸ ਮਸਲੇ 'ਚ ਘੱਟੋ ਘੱਟ ਸਰਕਾਰ ਨੂੰ ਦੁਬਾਰਾ ਪੰਜਾਬ ਪੁਲਿਸ ਨੂੰ ਸੋਚਣਾ ਚਾਹੀਦਾ ਕਿ ਆਖਰ ਤੁਸੀਂ ਕੀ ਕਰ ਰਹੇ ਹੋ। ਤੁਸੀਂ ਨੌਜਵਾਨਾਂ ਨੂੰ ਭੜਕਾ ਰਹੇ ਹੋ, ਤੁਸੀਂ ਨੌਜਵਾਨਾਂ ਨੂੰ ਦੱਬ ਰਹੇ ਹੋ, ਤੁਹਾਡਾ ਜ਼ਬਰ ਦਿਖ ਰਿਹਾ ਹੈਗਾ, ਤੁਸੀਂ ਜ਼ੁਲਮ ਦੀ ਰਾਹ ਤੇ ਤੁਰੇ ਹੋ। ਜਦੋਂ ਸਰਕਾਰਾਂ ਜ਼ਬਰ ਤੇ ਜ਼ੁਲਮ ਦੀ ਰਾਹ ਤੁਰਦੀਆਂ ਤੇ ਇੱਕ ਆਵਾਜ਼ ਖੜੀ ਹੁੰਦੀ ਆ, ਉਹ ਲੋਕਾਂ ਦੀ ਆਵਾਜ਼ ਹੁੰਦੀ ਆ। ਤੇ ਜਦੋਂ ਲੋਕਾਂ ਦੀ ਆਵਾਜ਼ ਖੜੀ ਹੁੰਦੀ ਆ ਤੇ ਫਿਰ ਵੱਡਿਆਂ ਵੱਡਿਆਂ ਦੇ ਜਿਹੜੇ ਤਖਤ ਆ ਉਹ ਪਲਟ ਜਾਂਦੇ ਹੈਗੇ ਨੇ। ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਮਸਲੇ ਲੋਕਾਂ ਤੱਕ ਨਾ, ਲੋਕ ਨੁਮਾਇੰਦਿਆਂ ਤੱਕ ਪਹੁੰਚਣ, ਪਰ ਲੋਕ ਨੁਮਾਇੰਦੇ ਕੰਮ ਨਹੀਂ ਕਰਦੇ ਹੈਗੇ। ਇਸ ਕਰਕੇ ਭਾਨਾ ਸਿੱਧੂ ਵਰਗੇ ਆ, ਭਾਨਾ ਸਿੱਧੂ ਦਾ ਪਿਛੋਕੜ ਕੀ ਆ ਕੀ ਨਹੀਂ ਕਰਦਾ, ਪਰ ਭਾਨਾ ਸਿੱਧੂ ਖੜਾ ਕਿਉਂ ਹੋਇਆ? ਇਸ ਕਰਕੇ ਕਿ ਉਹਦੇ ਇਲਾਕੇ ਦੇ ਲੋਕਾਂ ਨੇ, ਕਿਉਂਕਿ ਇਹ ਆਵਾਜ਼ ਹੈ, ਸਾਡੇ ਪੈਸੇ ਮੁੜਾ ਦਿੰਦਾ। ਹੁਣ ਸਵਾਲ ਹੈ ਕਿ ਜੇ ਕੋਈ ਪੁਲਿਸ ਵਾਲੇ ਕੋਲ ਜਾਊਗਾ, ਪੁਲਿਸ ਵਾਲੇ ਮੰਨ ਲਓ ਆਪਾਂ ਮੰਨ ਕੇ ਕੋਈ ਇੱਕ ਕੰਪਨੀਆਂ ਇਮੀਗ੍ਰੇਸ਼ਨ ਵਾਲੀ, ਕਿਸੇ ਬੰਦੇ ਦਾ ਉਹਨੇ 5 ਲੱਖ ਮਾਰਿਆ, ਪੁਲਿਸ ਵਾਲਾ ਕੀ ਕਹੂਗਾ? ਲੱਖ ਮੇਰਾ, 4 ਲੱਖ ਤੇਰਾ, ਜਾਂ 2.5 ਮੇਰਾ ਤੇਰਾ ਪਿਓ। ਅਗਲਾ ਸੋਚੂ ਖਸਮਾਂ ਨੂੰ ਖਾਵੇ, 2.5 ਤੇ ਮਿਲਿਆਗਾ। ਹੁਣ ਭਾਨੇ ਸਿੱਧੂ ਦਾ ਕੀ ਪਤਾ ਕਿ ਸਾਰੇ ਦੇ ਸਾਰੇ ਲੋਕਾਂ ਦੇ ਮੁੜਦੇ ਹੋਣ ਨਾ, ਇਸ ਕਰਕੇ ਲੋਕਾਂ ਨੇ ਭਾਨੇ ਸਿੱਧੂ ਦੇ ਖਿਲਾਫ ਜਾਣਾ ਸ਼ੁਰੂ ਕਰ ਦਿੱਤਾ। ਮੰਨ ਕੇ ਚੱਲਦੇ ਕਿ ਕਿਸੇ ਪ੍ਰਾਈਵੇਟ ਦਫ਼ਤਰ ਤੇ ਨਹੀਂ ਜਾ ਸਕਦੇ, ਟ੍ਰੈਸਪਾਸਿੰਗ ਦਾ ਕੇਸ ਹੋ ਸਕਦਾ, ਲੇਕਿਨ ਫਿਰ ਲੋਕੀ ਜਦੋਂ ਖੜੇ ਹੁੰਦੇ ਨੇ ਤੇ ਫਿਰ ਲੋਕਾਂ ਦੇ ਪੈਸੇ ਵਾਪਸ ਹੋਣੇ ਚਾਹੀਦੇ ਨੇ। ਜਾਂ ਤੇ ਕੋਈ ਇਮੀਗ੍ਰੇਸ਼ਨ ਵਾਲਾ ਉਹ ਲੋਕਾਂ ਦੇ ਨਾਲ ਨਾ ਠੱਗੀ ਮਾਰੇ, ਉਹ ਇਮਾਨਦਾਰੀ ਦੇ ਨਾਲ ਕੰਮ ਕਰੇ, ਪੁਲਿਸ ਇਮਾਨਦਾਰੀ ਦੇ ਨਾਲ ਕੰਮ ਕਰੇ, ਤੇ ਫਿਰ ਭਾਨਾ ਸਿੱਧੂ ਵਰਗੇ ਲੋਕਾਂ ਨੂੰ ਕਾਨੂੰਨ ਹੱਥ 'ਚ ਲਿਆ ਕਿ ਨਹੀਂ ਲਿਆ, ਉਹ ਇੱਕ ਜਾਂਚ ਦਾ ਵਿਸ਼ਾ, ਲੇਕਿਨ ਜੇ ਲਿਆ ਵਾ ਤੇ ਉਹਨੂੰ ਆਪਣੇ ਹੱਥ ਕਾਨੂੰਨ ਲੈਣ ਦੀ ਕੀ ਲੋੜ ਹੈਗੀ ਆ? ਪਰ ਇਹ ਜਿਹੜਾ ਮਸਲਾ ਵਾ, ਇਹ ਸਰਕਾਰ ਜਿਹੜੀ ਪੁਲਿਸ ਜਾਂ ਸਰਕਾਰ ਆ, ਪੰਜਾਬ ਸਰਕਾਰ ਜਾਂ ਪੰਜਾਬ ਹਕੂਮਤ ਜਾਂ ਪੰਜਾਬ ਪੁਲਿਸ, ਇਹ ਲੋਕਾਂ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਵੇਂ ਇਲਜ਼ਾਮ ਲੱਗ ਰਹੇ, ਉਹ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਹੇ ਕਿ ਸਾਡੀ ਆਵਾਜ਼ ਬੰਦ ਕੀਤੀ ਜਾ ਰਹੀ ਹੈ, ਉਹ ਕਾਂਗਰਸ ਪਾਰਟੀ ਦੇ ਲੀਡਰ ਵੀ ਕਹਿ ਰਹੇ ਨੇ, ਹੁਣ ਆਮ ਲੋਕਾਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ। ਔਰ ਇਹ ਤੇ ਆਮ ਲੋਕਾਂ ਦੀ ਸਰਕਾਰ, ਇਹ ਤੇ ਆਮ ਘਰਾਂ ਦੇ ਵਿੱਚ ਪੈਦਾ ਹੋਏ ਕੁੜੀਆਂ ਮੁੰਡਿਆਂ ਦੀ ਸਰਕਾਰ, ਤੇ ਜੇ ਆਮ ਤੇ ਮਾਤੜ ਜਾਂ ਆਮ ਘਰਾਂ ਚੋਂ ਪੈਦਾ ਹੋਏ ਮੁੰਡੇ ਕੁੜੀਆਂ ਜਿਹੜੇ MLA ਬਣ ਗਏ ਨੇ, ਮੰਤਰੀ ਬਣ ਗਏ, ਉਹ ਫਿਰ ਦੂਜੇ ਆਮ ਘਰਾਂ ਦੇ ਨਿਆਣਿਆਂ ਨੂੰ ਦੱਬਣ ਲੱਗ ਪਏ, ਤੇ ਫਿਰ ਤੁਹਾਡੇ 'ਚ ਤੇ ਖਾਸ ਵਾਲਿਆਂ 'ਚ ਕੀ ਫਰਕ ਰਹਿ ਗਿਆ? ਤੇ ਇਸ ਕਰਕੇ ਇਹ ਜਿਹੜੇ ਸਰਕਾਰ ਨੂੰ ਇਹ ਲੱਗਦਾ ਜੇ ਕਿ ਜੇ ਇਹੋ ਜਿਹੇ ਲੋਕ ਪੰਜਾਬ 'ਚ ਪੈਦਾ ਹੋ ਰਹੇ ਨੇ ਤੇ ਜੇ ਅਸੀਂ ਪਰਚਿਆਂ ਕਰਕੇ ਉਹਨੂੰ ਦਬਾ ਲਾਂਗੇ, ਇਹ ਭੁਲੇਖੇ ਨੇ। ਭਾਨਾ ਸਿੱਧੂ ਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਸ਼ਾਇਦ ਦਰਜ ਹੋਇਆ ਸੀ ਕਿ ਜਦੋਂ ਉਹਨਾਂ ਨੇ ਕੋਈ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈਗੀ ਹੈ। ਪਰ ਇਹ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਇਹ ਹੈ ਕਿ ਬਹੁਤ ਸਾਰੇ ਲੀਡਰ ਕਹਿੰਦੇ ਨੇ ਕਿ ਜੇ ਪੰਜਾਬ ਨੂੰ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈਗੀ ਆ, ਉਸੇ ਵੀ ਉਹਦੇ ਖਿਲਾਫ ਪਰਚਾ ਦਰਜ ਕਰਦਾ ਸੀ ਪਹਿਲਾਂ ਜੇ ਹੋਇਆ ਸੀ। ਪਰ ਉਹ ਇਹ ਸਵਾਲ ਹੈ ਕਿ ਹੁਣ ਭਾਨਾ ਸਿੱਧੂ ਤੇ ਪਹਿਲਾਂ 10,000 ਦਾ ਪਰਚਾ ਪਾ ਤਾ ਗਏ ਨੇ, ਹੁਣ ਇੱਕ ਚੈਨੀ ਦਾ ਪਾਤਾ, ਹੁਣ ਪਤਾ ਨਹੀਂ ਕਿ ਕੱਲ੍ਹ ਨੂੰ ਕਿਹਦਾ ਪਾ ਦੇਣਗੇ। ਪਰ ਜੇ ਇਹ ਪੁਲਿਸ ਦੀ ਇਹੋ ਹੀ ਕਾਰਨਾਮੇ ਰਹੇ ਹੈਗੇ ਨੇ ਤੇ ਫਿਰ ਲੋਕ ਹੋਰ ਬਗਾਵਤ ਆ ਜਾਣਗੇ, ਲੋਕ ਹੋਰ ਖੜੇ ਹੋ ਜਾਣਗੇ, ਕਿੰਨੇ ਕੀ ਲੋਕਾਂ ਨੂੰ ਦੱਬ ਲੈਣਗੇ? ਸਵਾਲ ਹੈ ਕਿ ਤੁਹਾਨੂੰ ਤੁਸੀਂ ਇਨਸਾਫ ਨਹੀਂ ਦੇ ਰਹੇ, ਤੇ ਜੇ ਕੋਈ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਉਹਨੂੰ ਪਰਚੇ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਹੋ। ਪਰ ਘੱਟੋ ਘੱਟ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਕਿ ਉਹ ਆਪਣੀ ਪੁਲਿਸ ਤੇ ਕੰਟਰੋਲ ਕਰਨ, ਝੂਠੇ ਪਰਚੇ ਦਰਜ ਨਾ ਕਰਨ। ਇਵੇਂ ਹੀ ਦਿੱਲੀ ਤੋਂ ਇੱਕ ਪੱਤਰਕਾਰ ਆਈ ਸੀ, ਉਹ ਲੁਧਿਆਣੇ ਕਵਰ ਕਰਨ ਆਈ ਸੀ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਬਿਆਨ ਦੇਣ ਆਈ ਸੀ, ਤੇ ਸਰਕਾਰ ਦੇ ਕਹਿਣ ਤੇ ਲੁਧਿਆਣਾ ਪੁਲਿਸ ਨੇ ਉਹਦੇ ਖਿਲਾਫ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਸੀ। ਉਹਨੂੰ ਇੱਕ ਦਿਨ ਥਾਣੇ ਦੇ ਵਿੱਚ ਰੱਖਿਆ, ਡਰਾਈਵਰ ਨੂੰ ਥਾਣੇ ਵਿੱਚ ਰੱਖਿਆ, ਕੈਮਰਾਮੈਨ ਨੂੰ ਥਾਣੇ ਵਿੱਚ ਰੱਖਿਆ। ਉਹ ਪਰਚਾ ਝੂਠਾ ਸੀ। ਉਹ ਹਾਈ ਕੋਰਟ ਨੇ ਲੁਧਿਆਣਾ ਪੁਲਿਸ ਨੂੰ ਲਾਪਤ ਕੀਤੀ। ਫਿਰ ਲੁਧਿਆਣਾ ਪੁਲਿਸ ਨੂੰ ਸ਼ਰਮ ਆਈ ਕਿ ਨਹੀਂ ਆਈ ਉਸ ਸਮੇਂ ਜਿਹੜੇ ਉਸ ਸਮੇਂ ਦੇ ਪੁਲਿਸ ਅਫਸਰ ਸੀ। ਪਰ ਇਹ ਝੂਠੇ ਪਰਚੇ ਦਰਜ ਕਰਨ ਦੀ ਜਿਹੜੀ ਆਦਤ ਨਾ, ਇਹੋ ਝੂਠੇ ਪਰਚੇ ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦੇ, ਤੇ ਫਿਰ ਤੁਹਾਡੇ 'ਚ ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਤੁਸੀਂ ਜੇ ਲੋਕਾਂ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਦੱਬਣ ਦੀ ਕੋਸ਼ਿਸ਼ ਕਰੋਗੇ, ਇਹ ਤੁਹਾਡੇ ਤੇ ਬਹੁਤ ਵੱਡਾ ਭੁਲੇਖਾ। ਅਦਾਲਤਾਂ ਬੈਠੀਆਂ ਠੀਕ ਹੈ, ਟਾਈਮ ਲੱਗ ਸਕਦਾ ਕਿਸੇ ਨੂੰ ਮਹੀਨਾ, 2 ਮਹੀਨੇ, 3 ਮਹੀਨੇ ਲੱਗ ਸਕਦੇ ਜ਼ਮਾਨਤ, ਲੇਕਿਨ ਤੁਸੀਂ ਤੇ ਚਿਹਰਿਆਂ ਤੋਂ ਤੁਹਾਡੇ ਨਕਾਬ ਉਤਰ ਰਹੇ ਹੈਗੇ ਨਾ ਕਿ ਤੁਸੀਂ ਕਹਿੰਦੇ ਕੁਝ ਸੀ ਤੇ ਕਰਦੇ ਕੁਛ। ਜਦੋਂ ਤੁਹਾਨੂੰ ਸੱਤਾ ਨਹੀਂ ਮਿਲੀ ਤੇ ਤੁਸੀਂ ਕਹਿੰਦੇ ਕਿ ਸਵਾਲ ਪੁੱਛੋ, ਤੇ ਹੁਣ ਤੁਸੀਂ ਸਵਾਲ ਪੁੱਛਣ ਤੋਂ ਭੱਜਦੇ ਹੋ, ਦੱਸਣ ਤੋਂ ਭੱਜਦੇ। ਤੇ ਇਸ ਕਰਕੇ ਇਹ ਜਿਹੜਾ ਸਵਾਲ ਹੈ ਕਿ ਭਾਨਾ ਸਿੱਧੂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਪਟਿਆਲੇ ਵਾਲਾ ਪਰਚਾ ਜਿਹੜਾ ਵਾ ਜਾਂ ਲੁਧਿਆਣੇ ਵਾਲਾ ਪਰਚਾ, ਇਹ ਬਹੁਤਾ ਹੀ ਹੈਰਾਨੀ ਪ੍ਰਗਟ ਕਰਦਾ ਹੈਗਾ ਕਿ ਇਹ ਤੋਂ ਸੁਖਪਾਲ ਸਿੰਘ ਖਹਿਰਾ ਵਾਲਾ ਆ ਗਿਆ ਕਿ ਇੱਕ ਪਾਸੇ ਜ਼ਮਾਨਤ ਮਿਲਦੀ ਆ ਤੇ ਦੂਜੇ ਪਾਸੇ ਉਹਦੇ ਖਿਲਾਫ ਹੋਰ ਪਰਚਾ ਦਰਜ ਕਰ ਦਿੱਤਾ। ਮਤਲਬ ਤੁਸੀਂ, ਕਿਉਂਕਿ ਸਾਡੇ ਸਿਸਟਮ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਖੱਜਲ ਖੁਆਰੀ ਬਹੁਤ ਆ। ਪਰਚਾ ਦਰਜ ਹੋ ਜਾਂਦਾ ਵਾ, 10-10, 15-15 ਦਿਨ ਜੇਲ੍ਹ 'ਚ ਰਹਿਣਾ ਪੈਂਦਾ, ਫਿਰ ਜਾ ਕੇ ਅਦਾਲਤਾਂ ਜ਼ਮਾਨਤ ਦਿੰਦੀਆਂ ਨੇ, ਫਿਰ ਪਤਾ ਨਹੀਂ ਕਈ ਸਾਲ ਕੈਂਸਲ ਹੋਣ ਤੇ ਪਰਚਾ ਲੱਗ ਜਾਂਦੇ ਨੇ। ਉਹ ਡਰਾਵਾ ਵੀ ਖੱਜਲ ਖੁਆਰੀ। ਹੁਣ ਪ੍ਰੋਬਲਮ ਹੈ ਕਿ ਅੱਜ ਕੱਲ੍ਹ ਵਕੀਲ ਵੀ ਨਹੀਂ ਸਸਤੇ ਹੁੰਦੇ, ਉਲਟਾ ਪੈਸੇ ਲੱਗਦੇ ਨੇ, ਕੋਰਟ ਕਚਹਿਰੀਆਂ ਦਾ ਮਸਲਾ ਵੱਧ ਜਾਂਦਾ, ਜੇਲ੍ਹ ਦਾ ਮਸਲਾ ਵੱਧ ਜਾਂਦਾ ਗਾ। ਇਸ ਕਰਕੇ ਸਰਕਾਰ ਨੂੰ ਹੁੰਦਾ ਕਿ ਫਲਾਨੇ ਬੰਦੇ ਨੂੰ ਦੱਬ ਦਿਓ ਤੇ ਹੋਰ ਨਾ ਉੱਠਣਗੇ,
ਵੀ ਐਗਜ਼ਾਮਪਲ ਸੈੱਟ ਕਰ ਦਿਓ।
ਹਾਂ, ਐਗਜ਼ਾਮਪਲ ਸੈੱਟ ਕਰ ਦਿਓ ਕਿ ਬਾਕੀ ਅੱਜ ਭਾਨਾ ਸਿੱਧੂ ਆ, ਜਿਹੜੇ ਹੋਰ ਭਾਨਾ ਸਿੱਧੂ ਬਣਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਮਾਂ ਪਿਓ ਕਹਿਣਗੇ ਕਿ ਕੀ ਚੁੱਪ ਕਰਕੇ ਬੈਠੇ ਰਹੋ, ਢੱਕੇ ਰਹੋ। ਜਿਵੇਂ parminder singh jhota ਤੇ ਪਰਚੇ ਝੂਠੇ ਦਰਜ ਹੋ ਗਏ ਸੀ, ਬਹੁਤੇ ਲੋਕ ਡਰ ਗਏ ਸੀ। ਹੁਣ ਭਾਨਾ ਸਿੱਧੂ ਦੇ ਖਿਲਾਫ ਪਰਚੇ ਦਰਜ ਹੋ ਗਏ ਨੇ, ਲੋਕੀ ਹੋਰ ਡਰ ਜਾਣਗੇ। ਪਰ ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸੇ ਤਾਂ ਭਾਨਾ ਸਿੱਧੂ ਜਾਂ ਪਰਮਿੰਦਰ ਝੋਟਾ ਪੈਦਾ ਤਾਂ ਹੋ ਹੀ ਜਾਂਦਾ ਨਾ ਜੀ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਪੁਲਿਸ ਨੂੰ ਨਿਰਦੇਸ਼ ਜਾਰੀ ਕਰਨ ਸੀਐਮ ਸਾਹਿਬ ਕਿ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਲੋਕਾਂ ਨੂੰ। ਹਾਂ, ਜੇ ਕੋਈ ਕਾਨੂੰਨ ਤੋੜਦਾ ਹੈਗਾ ਤੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ, ਪਰ ਜੇ ਤੁਸੀਂ ਆਵਾਜ਼ ਦੱਬਣ ਦੀ ਕੋਸ਼ਿਸ਼ ਕਰਦੇ ਹੋ, ਉਹ ਸਰਾਸਰ ਗਲਤ ਆ।
ਤੇ ਇੱਕ ਤਸਵੀਰ ਅੱਜ ਆਈ ਹੈ ਸਾਹਮਣੇ, ਗਣਤੰਤਰ ਦਿਵਸ ਪੂਰੇ ਦੇਸ਼ ਦੇ ਵਿੱਚ ਮਨਾਇਆ ਗਿਆ ਹੈ, ਪਰ ਪੰਜਾਬ ਦੇ ਮੋਗਾ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਇਸ ਕੜਾਕੇ ਦੀ ਠੰਡ ਦੇ ਵਿੱਚ, ਜਿੱਥੇ ਕਿ ਮੌਸਮ ਵਿਭਾਗ ਦੇ ਵੱਲੋਂ ਵੀ ਗਾਈਡਲਾਈਨ ਜਾਰੀ ਕੀਤੀ ਗਈ ਹੈ ਕਿ ਬਹੁਤ ਜ਼ਿਆਦਾ ਠੰਡ ਹੈ, ਉੱਥੇ ਹੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਜ਼ਮੀਨ ਦੇ ਉੱਤੇ ਬਿਠਾਇਆ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਉੱਥੇ ਕੈਬਨਿਟ ਜਿਹੜੇ ਮਿਨਿਸਟਰ ਹੈ ਬਲਕਾਰ ਸਿੰਘ ਮੁੱਖ ਮਹਿਮਾਨ ਦੇ ਵਜੋਂ ਜਿਹੜੇ ਉਹਨਾਂ ਨੇ ਸ਼ਿਰਕਤ ਕੀਤੀ ਹੈ।
ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਬਲਕਾਰ ਸਿੰਘ ਸਾਹਿਬ ਦਾ ਤੇ ਕੋਈ ਕਸੂਰ ਕਹਿ ਨਹੀਂ ਸਕਦੇ, ਲੇਕਿਨ ਜੇ ਉਹਨਾਂ ਨੇ ਬੱਚੇ ਦੇਖ ਲਏ ਸੀ ਜਦੋਂ ਸਲਾਮੀ ਲੈਂਦੇ ਜਾਂ ਬੈਠੇ, ਤੇ ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਨੂੰ ਚਾਹੀਦਾ ਕਿ ਘੱਟੋ ਘੱਟ ਸ਼ਰਮ ਨੂੰ ਹੱਥ ਮਾਰ ਲਓ ਵੀ 4-4 ਡਿਗਰੀ ਟੈਂਪਰੇਚਰ ਆ, ਤੁਸੀਂ ਬੱਚਿਆਂ ਨੂੰ ਭੁੰਜੇ ਬਿਠਾਇਆ ਹੈਗਾ, ਥੱਲੇ ਟਾਟ ਵੀ ਨਹੀਂ ਹੈ, ਆਪ ਤੁਸੀਂ ਚੌੜੇ ਹੋ ਕੇ ਕੁਰਸੀਆਂ ਤੇ ਸੋਫੇ ਸੈੱਟਾਂ ਤੇ ਬੈਠੇ ਹੋ, ਤੇ ਤੁਹਾਨੂੰ ਮਾੜੀ ਮੋਟੀ ਅਕਲ ਨਹੀਂ ਹੈ ਕਿ ਨਿਆਣਿਆਂ ਨੂੰ ਬਿਠਾਇਆ ਗਿਆ। ਪਹਿਲੀ ਗੱਲ ਸਰਕਾਰੀ ਛੁੱਟੀਆਂ ਤੇ ਇੰਨੇ ਬੱਚਿਆਂ ਨੂੰ ਜੇ ਤੁਸੀਂ ਬੁਲਾਉਣਾ ਸੀ, ਘੱਟੋ ਘੱਟ ਜਿਹੜੇ ਬੱਚੇ 11ਵੀਂ, 12ਵੀਂ ਜਾਂ 10ਵੀਂ ਸਕੂਲ 'ਚ ਪੜ੍ਹਦੇ, ਜਿਨ੍ਹਾਂ ਦੀ ਇਮਿਊਨਿਟੀ ਬੜੀ ਸਟਰੋਂਗ ਹੁੰਦੀ ਆ, ਹਨਾ, ਉਹਨਾਂ ਨੂੰ ਤੁਸੀਂ ਬਿਠਾ ਸਕਦੇ ਸੀ ਜੇ ਜ਼ਿਆਦਾ ਤੁਹਾਨੂੰ ਚਾਅ ਹੈਗਾ। ਪਰ ਘੱਟੋ ਘੱਟ ਜਿਹੜੇ ਨਿੱਕੇ ਬੱਚੇ ਸਕੂਲੀ ਬਿਠਾਏ, ਜਿਨ੍ਹਾਂ ਦੀ ਉਮਰ ਕੋਈ 5 ਸਾਲ, 6 ਸਾਲ, 7 ਸਾਲ, ਮੈਨੂੰ ਲੱਗਦਾ ਇਸ ਜਿਹੜੇ ਮੋਗੇ ਦਾ ਡਿਪਟੀ ਕਮਿਸ਼ਨਰ ਆ ਜਾਂ ਜ਼ਿਲ੍ਹਾ ਪ੍ਰਸ਼ਾਸਨ, ਉਹਨਾਂ ਦੀ ਅਕਲ ਨਹੀਂ ਹੈਗੀ, ਬੇਅਕਲੇ ਨੇ। ਵੀ ਘੱਟੋ ਘੱਟ ਜਾਂ ਜਿਹੜਾ ਜ਼ਿਲ੍ਹਾ ਐਜੂਕੇਸ਼ਨ ਅਫਸਰ ਆ, ਘੱਟੋ ਘੱਟ ਉਹਨਾਂ ਨੂੰ ਤਾਂ ਚਾਹੀਦੀ ਹੈ ਕਿ ਅਕਲ ਨੂੰ ਹੱਥ ਮਾਰਨ ਕਿ ਬੱਚਿਆਂ ਨੂੰ ਤਰਸ ਕਰੋ, ਇੰਨੀ ਡਿਗਰੀ 4 ਡਿਗਰੀ ਟੈਂਪਰੇਚਰ ਆ, ਇੰਨੀ ਧੁੰਦ ਜ਼ਿਆਦਾ, ਹੱਡ ਚੀਰਵੀਂ ਠੰਡ ਆ। ਪਿੱਛੇ ਜੇ ਇੱਕ ਬੱਚੇ ਦੀ ਡੈਥ ਹੋ ਗਈ ਠੰਡ ਕਰਕੇ, ਤੇ ਜੇ ਕੱਲ੍ਹ ਨੂੰ ਕਿਸੇ ਬੱਚੇ ਦਾ ਨਫਾ ਨੁਕਸਾਨ ਹੋ ਜਾਂਦਾ ਤੇ ਕਿਹਦੀ ਮਾਂ ਨੂੰ ਮਾਸੀ ਕਵਾਂਗੇ? ਕੀ ਉਹ ਫਿਰ ਮੋਗੇ ਦਾ ਜਿਹੜਾ ਡੀਸੀ ਆ ਉਹ ਨਿਆਣਾ ਭਰ ਦੂ ਕਿਸੇ ਦੀ, ਜਾਂ ਉਹ ਜ਼ਿਲ੍ਹਾ ਐਜੂਕੇਸ਼ਨ ਆਫੀਸਰ ਜਾਂ ਜਿਹੜਾ ਸੰਬੰਧਿਤ ਕਰਕੇ? ਤੇ ਇਹ ਤੇ ਘੱਟੋ ਘੱਟ ਡਿਪਟੀ ਕਮਿਸ਼ਨਰ ਲੁਧਿਆਣੇ ਨੂੰ ਚਾਹੀਦਾ ਕਿ ਘੱਟੋ ਘੱਟ ਜੇ ਤੁਸੀਂ ਅਕਲ ਨੂੰ ਹੱਥ ਮਾਰਨਾ ਚਾਹੀਦਾ ਕਿ ਕਿਵੇਂ ਬੱਚਿਆਂ ਨੂੰ ਤੁਸੀਂ ਬਿਠਾਇਆ। ਤੁਹਾਨੂੰ ਭੋਰਾ ਤਰਸ ਨਹੀਂ ਹੈ ਕਿ ਉੱਥੇ ਐਮਐਲਏ ਦੇ ਨਿਆਣੇ ਬੈਠੇ ਸੀ, ਕਿ ਡੀਸੀ ਦੇ ਨਿਆਣਾ ਬੈਠਾ ਸੀ ਉੱਥੇ, ਕਿ ਐਸਐਸਪੀ ਦਾ ਬੈਠਾ ਸੀ, ਕਿ ਮੰਤਰੀ ਦੇ ਨਿਆਣੇ ਬੈਠੇ ਸੀ, ਜਾਂ ਹੋਰ ਅਫਸਰਾਂ ਦੇ ਨਿਆਣੇ ਭੁੰਜੇ ਬਿਠਾਏ ਨੇ ਥੱਲੇ? ਵੀ ਘੱਟੋ ਘੱਟ ਅਕਲ ਤੋਂ ਕੰਮ ਲੈਣਾ ਚਾਹੀਦਾ ਹੈਗਾ। ਮੰਨਿਆ ਕਿ ਬਲਕਾਰ ਸਿੰਘ ਦਾ ਕੋਈ ਰੋਲ ਨਹੀਂ, ਉਹਨਾਂ ਦੇ ਝੰਡਾ ਲਹਿਰਾਇਆ, ਸਲਾਮੀ ਲੈ ਲਈ, ਪਰ ਜੇ ਬਲਕਾਰ ਸਿੰਘ ਨੂੰ ਪਤਾ ਕਿ ਉੱਥੇ ਬੈਠੇ ਬੈਠੇ, ਉਹਨਾਂ ਨੂੰ ਉਠਾ ਦੇਣਾ ਚਾਹੀਦਾ ਸੀ ਕਿ ਉਹਨਾਂ ਨੂੰ ਕੁਰਸੀਆਂ ਤੇ ਬਿਠਾਓ। ਇਹ ਇਸੇ ਕਰਕੇ ਆਪਾਂ ਕਹਿ ਰਹੇ ਨੇ ਕਿ aam aadmi party ਵਾਲੇ ਨਾ ਕਹਿੰਦੇ ਕਿ ਅਸੀਂ ਆਮ ਘਰਾਂ ਚੋਂ, ਇਹ ਖਾਸ ਬਣ ਚੁੱਕੇ ਨੇ। ਆਮ ਘਰਾਂ ਤੱਕ ਉਦੋਂ ਸੀ ਜਦੋਂ ਐਮਐਲਏ ਨਹੀਂ ਬਣੇ, ਹੁਣ ਆਮ ਘਰ ਅਸੀਂ ਆ ਜਿਹੜੇ ਨਿਆਣੇ ਸੀ, ਜਿਹੜੇ ਆਮ ਲੋਕ ਜਿਨ੍ਹਾਂ ਦੀ ਕੋਈ ਹੈ ਨਹੀਂ। ਇਸ ਕਰਕੇ ਇਹ ਸਾਰੇ 117 ਖਾਸ ਨੇ ਜਾਂ 117 ਚੋਂ ਜਿਹੜੇ 92 ਉਹ ਖਾਸ ਬਣ ਚੁੱਕੇ ਨੇ, ਬਾਕੀ ਪੰਜਾਬ ਦੀ ਜਨਤਾ ਆਮ ਆ। ਤੇ ਇਸ ਕਰਕੇ ਆ ਜਿਹੜਾ ਨਿਆਣਿਆਂ ਨੂੰ ਭੁੰਜੇ ਬਿਠਾਇਆ ਗਿਆ, ਇਹ ਤੇ ਮੈਨੂੰ ਇਹ ਲੱਗਦਾ ਕਿ ਇਸ ਮਸਲੇ 'ਚ ਜਿਹੜਾ ਪੰਜਾਬ ਦਾ ਬਾਲ ਅਧਿਕਾਰ ਕਮਿਸ਼ਨ ਆ, ਉਹਨੂੰ ਨੋਟਿਸ ਲੈਣਾ ਚਾਹੀਦਾ, ਡਿਪਟੀ ਕਮਿਸ਼ਨਰ ਮੋਗੇ ਨੂੰ ਤਲਬ ਕਰਨਾ ਚਾਹੀਦਾ, ਜ਼ਿਲ੍ਹਾ ਸਿੱਖਿਆ ਅਫਸਰ ਨੂੰ ਤਲਬ ਕਰਨਾ ਚਾਹੀਦਾ, ਉਸ ਸਕੂਲ ਦੇ ਪ੍ਰਿੰਸੀਪਲ ਨੂੰ ਤਲਬ ਕਰਨਾ ਚਾਹੀਦਾ ਹੈਗਾ ਕਿ ਤੁਸੀਂ ਛੋਟੇ-ਛੋਟੇ ਜਿਹੜੇ ਉਮਰ ਦੇ ਬੱਚੇ ਪ੍ਰਾਇਮਰੀ ਸਕੂਲ ਦੇ ਜਾਂ ਮਿਡਲ ਸਕੂਲ ਦੇ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਉੱਥੇ ਕਿਉਂ ਬਿਠਾਇਆ ਹੈਗਾ? ਤੁਸੀਂ ਬਿਠਾਣਾ ਵਾ ਕਾਲਜ ਵਾਲੇ ਬੱਚੇ ਲੈ ਲਓ, 11ਵੀਂ 12ਵੀਂ ਵਾਲੇ ਬੱਚੇ ਲੈ ਲਓ, ਆ ਜਿਹੜੇ ਵਿਚਾਰੇ ਬਿਲਕੁਲ ਨਿਆਣੇ ਬਿਠਾਏ ਹੈਗੇ, ਘੱਟੋ ਘੱਟ ਤਰਸ ਆਉਣਾ ਚਾਹੀਦਾ। ਜਾਂ ਫਿਰ ਤੁਹਾਡੇ ਤੁਸੀਂ ਦਿਲ ਨਹੀਂ ਹੈ ਤੁਹਾਡੇ, ਤੁਸੀਂ ਪੱਥਰ ਦਾ ਇਨਸਾਨ ਹੋ। ਤੇ ਮੈਨੂੰ ਲੱਗਦਾ ਇਸ ਮਸਲੇ ਦੇ ਜ਼ਿਲ੍ਹਾ ਪ੍ਰਸ਼ਾਸਨ ਉਹ ਦਿਲ ਨਹੀਂ ਹੈਗੇ, ਉਹ ਪੱਥਰ ਨੁਮਾ ਇਨਸਾਨ ਹੈ ਜਿਨ੍ਹਾਂ ਨੂੰ ਭੋਰਾ ਵੀ ਤਰਸ ਨਹੀਂ ਆਇਆ ਬੱਚਿਆਂ ਦੇ ਕਿ ਇੰਨੀ ਜ਼ਿਆਦਾ ਠੰਡ ਹੈ। ਤੁਸੀਂ ਤੇ ਆਪ ਚੌੜੇ ਹੋ ਕੇ ਥੱਲੇ ਸੋਫਾ ਸੈੱਟ ਵਧੀਆ ਵਧੀਆ ਕੁਰਸੀਆਂ ਰੱਖੀਆਂ, ਉੱਪਰ ਮੈਟ ਵਿਛਾਏ ਤੇ ਨਿਆਣੇ ਭੁੰਜੇ ਬਿਠਾਏ ਹੈਗੇ ਨੇ। ਤੇ ਇਸ ਮਸਲੇ 'ਚ ਤੇ ਪੰਜਾਬ ਦੇ ਐਜੂਕੇਸ਼ਨ ਮੰਤਰੀ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਵੀ ਚਾਹੀਦਾ ਕਿ ਜਿੱਥੇ ਜਿੱਥੇ ਨਿਆਣਿਆਂ ਨੂੰ ਭੁੰਜੇ ਬਿਠਾਇਆ ਗਿਆ, ਘੱਟੋ ਘੱਟ ਉਹੋ ਜਿਹੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਜਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਤਲਬ ਕਰਨ ਕਿ ਘੱਟੋ ਘੱਟ ਮਾੜਾ ਜਿਹਾ ਅਕਲ ਨੂੰ ਹੱਥ ਤੇ ਮਾਰ ਲੈਂਦੇ ਆ ਕਿ ਕਿਉਂ ਤੁਸੀਂ ਇਹ ਪਾਪ, ਮੈਨੂੰ ਲੱਗਦਾ ਕਿ ਬੱਚਿਆਂ ਨੂੰ ਅੱਜ ਭੁੰਜੇ ਬਿਠਾ ਕੇ 4 ਡਿਗਰੀ ਟੈਂਪਰੇਚਰ ਹੋਵੇ ਬਿਠਾ ਕੇ ਇਹਨਾਂ ਨੇ ਪਾਪ ਹੀ ਕੀਤਾ। ਇਹਨਾਂ ਨੂੰ ਪਰਮਾਤਮਾ ਮੈਨੂੰ ਲੱਗਦਾ ਕਦੀ ਬਖਸ਼ੇਗੀ ਨਹੀਂ, ਇਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ।
ਸਵਾਲ ਇਹ ਵੀ ਹੈ ਨਾ ਕਿ ਸਕੂਲ ਦਾ ਪ੍ਰਸ਼ਾਸਨ ਕੀ ਕਰ ਰਿਹਾ ਸੀ? ਉਹਨਾਂ ਨੂੰ ਨਹੀਂ ਪਤਾ ਸੀ ਕਿ ਜੇਕਰ ਬੱਚੇ ਅੱਜ ਪ੍ਰੋਗਰਾਮ ਹੈਗਾ ਤਾਂ ਟਾਟ ਦਾ ਪ੍ਰਬੰਧ ਕਰ ਸਕਦੇ ਸੀ?
ਨਹੀਂ, ਟਾਟ ਦਾ ਸਵਾਲ ਨਹੀਂ ਹੈਗਾ, ਬੱਚਿਆਂ ਨੂੰ ਬਿਠਾਇਆ ਹੀ ਕਿਉਂ? ਟਾਟ ਦਾ ਤੇ ਸਵਾਲ ਨਹੀਂ, ਛੋਟੇ ਬੱਚਿਆਂ ਨੂੰ ਬਿਠਾਇਆ ਕਿਉਂ ਨਹੀਂ? ਤੁਸੀਂ ਘੱਟੋ ਘੱਟ ਜੇ ਵਾਕਈ ਤੁਸੀਂ ਟੌਰ ਬਣਾਉਣਾ ਆਪਣਾ ਵੀ ਆਹ ਦੇਖੋ ਜੀ ਸਕੂਲੀ ਬੱਚੇ ਵੀ ਤੇ 11ਵੀਂ 12ਵੀਂ ਵਾਲੇ ਬੱਚੇ ਹੈਗੇ, 10ਵੀਂ 11ਵੀਂ 12ਵੀਂ ਜਿਹੜੇ ਸੀਨੀਅਰ ਬੱਚੇ ਹੁੰਦੇ ਜਿਹਨਾਂ ਦੀ ਉਮਰ 15 16 17 18 ਦਾ, ਉਹਨਾਂ ਨੂੰ ਬੁਲਾ ਲੈਂਦੇ ਹੈਗੇ। ਟਾਟਾਂ ਦਾ ਤਾਂ ਸਵਾਲ ਨਹੀਂ ਹੈਗਾ। ਸਵਾਲ ਇਹ ਹੈ ਕਿ ਨਿਆਣਿਆਂ ਨੂੰ ਕਿਉਂ ਬੁਲਾਇਆ ਗਿਆ, ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ, ਛੋਟੇ ਬੱਚਿਆਂ ਨੂੰ ਕਿਉਂ ਬੁਲਾਇਆ, ਉਹ ਸਵਾਲ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਤਮਾਮ ਜ਼ਿਲ੍ਹਾ ਪ੍ਰਸ਼ਾਸਨ, ਕਿਉਂਕਿ ਰਿਹਰਸਲ ਹੁੰਦੀ ਆ, ਇਹ ਘੱਟੋ ਘੱਟ 15 ਦਿਨ ਰਿਹਰਸਲ ਚੱਲਦੀ, ਤਾਂ ਉਦੋਂ ਨਹੀਂ ਅੰਮ੍ਰਿਤਸਰ ਜਿਹੜਾ ਮੋਗੇ ਦਾ ਡਿਪਟੀ ਕਮਿਸ਼ਨਰ ਉਹਨੂੰ ਨਹੀਂ ਅਕਲ ਆਈ, ਜਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਕਲ ਨਾ ਆਈ, ਜਾਂ ਜਿਹੜੇ ਉੱਥੇ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਨੂੰ ਨਹੀਂ ਅਕਲ ਆਈ ਕਿ ਅਸੀਂ ਆਹ ਕਰ ਕੀ ਰਹੇ, ਗੁਨਾਹ ਕਰ ਰਹੇ ਜਿਹੜੇ ਬੱਚਿਆਂ ਨੂੰ ਅੱਜ ਅਸੀਂ ਬੁਲਾ ਰਹੇ, ਕਿਉਂਕਿ ਠੰਡ ਅੱਜ ਥੋੜ੍ਹਾ ਪੈ ਰਹੀ ਹੈ, ਪਿਛਲੇ ਇੱਕ ਮਹੀਨੇ ਤੋਂ ਹੀ 4-4 5-5 ਡਿਗਰੀ ਟੈਂਪਰੇਚਰ ਹੈ ਤੇ ਪਿਛਲੇ 15-20 ਤੋਂ ਇਹ ਰਿਹਰਸਲ ਚੱਲਦੀ, ਉਦੋਂ ਉਹਨਾਂ ਨੂੰ ਮਾਸਾ ਭਰ ਉਹਨਾਂ ਨੇ ਆਪਣੀ ਅਕਲ ਨੂੰ ਹੱਥ ਨਹੀਂ ਮਾਰਿਆ ਗਿਆ। ਮੈਨੂੰ ਲੱਗਦਾ ਕਿ ਅਫਸਰਾਂ ਦਾ ਵੀ ਦਿਮਾਗ ਖਰਾਬ ਆ ਪੰਜਾਬ ਦੇ।
ਤੇ ਤੀਸਰਾ ਮੁੱਦਾ ਜਿਹੜਾ ਹੈਗਾ ਕਿ ਅੱਜ ਗਵਰਨਰ ਐਟ ਹਾਊਸ ਹੋਇਆ ਹੈ, ਉੱਥੇ ਸੀਐਮ ਮਾਨ ਸਣੇ ਕਈ ਹੋਰ ਅਧਿਕਾਰੀ ਵੀ ਪਹੁੰਚੇ ਨੇ, ਕਈ ਦਿੱਗਜ ਹੈ ਨਾ ਸ਼ਖਸੀਅਤਾਂ ਵੀ ਪਹੁੰਚੇ, ਕੀ ਹੈ ਇਸ ਦੇ ਮਾਇਨੇ?
ਨਹੀਂ, ਸਭ ਤੋਂ ਵੱਡੀ ਗੱਲ ਅੱਜ ਦੀ ਜਿਹੜੀਆਂ ਤਸਵੀਰਾਂ ਦੇਖਣ ਵਾਲੀਆਂ ਨਾ, ਇਹ ਤਸਵੀਰਾਂ ਰਿਕਾਰਡ 'ਚ ਹੋ ਗਈਆਂ ਨੇ, ਕਿਉਂਕਿ ਜਦੋਂ ਦੀ ਕਰੀਬ 22 ਮਹੀਨੇ ਦੀ ਸਰਕਾਰ ਹੋ ਚੁੱਕੀ ਆ, 16 ਮਾਰਚ 2022 ਤੋਂ ਆਪਾਂ ਗੱਲ ਕਰੀਏ, ਜਦੋਂ ਦੇ ਮੁੱਖ ਮੰਤਰੀ bhagwant mann ਸਾਹਿਬ ਮੁੱਖ ਮੰਤਰੀ ਬਣੇ ਜਾਂ aam aadmi party ਦੀ ਸਰਕਾਰ ਬਣੀ, ਇਸ ਤਸਵੀਰ ਦੇ ਵਿੱਚ ਇਹ ਹੈ ਕਿ ਪਹਿਲੀ ਦਫਾ 15 ਅਗਸਤ ਵੀ ਆ ਗਈ, 26 ਜਨਵਰੀ ਵੀ ਆ ਗਈ, ਹੁਣ ਫੇਰ ਆ ਗਈ 26 ਜਨਵਰੀ, ਤੇ ਇਹ ਪਹਿਲੀ ਦਫਾ ਪੰਜਾਬ ਦੇ ਮੁੱਖ ਮੰਤਰੀ ਅੱਜ ਜਿਹੜਾ ਪ੍ਰੋਗਰਾਮ ਹੁੰਦਾ ਪੱਕਾ ਹੁੰਦਾ ਇਹ 15 ਅਗਸਤ ਤੇ 26 ਜਨਵਰੀ, ਜਿਹਨੂੰ ਆਪਾਂ governor at home ਕਹਿੰਦੇ ਆ ਕਿ 15 ਅਗਸਤ ਤੇ 26 ਜਨਵਰੀ ਦੀ ਝੰਡਾ ਲਹਿਰਾਉਣ ਤੋਂ ਬਾਅਦ ਗਵਰਨਰ ਦੇ ਘਰ ਚਾਹ ਪਾਣੀ ਦਾ ਇੱਕ ਪ੍ਰੋਗਰਾਮ ਹੁੰਦਾ, ਇੱਕ ਆਪਸੀ ਇੱਕ ਸ਼ਿਸ਼ਟਾਚਾਰ ਦਾ ਹੁੰਦਾ, ਤੇ ਪਹਿਲੀ ਦਫਾ ਪੰਜਾਬ ਦੇ ਮੁੱਖ ਮੰਤਰੀ bhagwant mann ਗਏ ਨੇ ਔਰ ਗਵਰਨਰ ਸਾਹਿਬ ਨਾਲ ਮਿਲੇ। ਵੈਸੇ ਤੇ ਗਵਰਨਰ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਦਾ 36 ਦਾ ਅੰਕੜਾ ਹੈਗਾ, ਲੇਕਿਨ ਜਿਹੜੀਆਂ ਅੱਜ ਦੀਆਂ ਤਸਵੀਰਾਂ ਕੈਦ ਹੋਈਆਂ ਉਹਦੇ 'ਚ ਇਹ ਲੱਗਾ ਹੈਗਾ ਕਿ ਮੁੱਖ ਮੰਤਰੀ ਨੇ ਹੌਲੀ ਹੌਲੀ ਗਵਰਨਰ ਸਾਹਿਬ ਨਾਲ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ, ਇੱਕ ਜ਼ਰੀਆ ਲੱਭਾ ਚਲੋ ਅੱਜ governor at home ਆ ਤੇ ਇਸ ਕਰਕੇ ਆਪਾਂ ਗਵਰਨਰ ਸਾਹਿਬ ਨੂੰ ਮਿਲ ਲੈਂਦੇ ਹੈਗੇ। ਚੰਗੀ ਗੱਲ ਆ, ਕਿਉਂਕਿ ਜੇ ਪੰਜਾਬ ਦਾ ਰਾਜਪਾਲ ਜਾਂ ਮੁੱਖ ਮੰਤਰੀ ਕੋਈ ਵੀ ਹੈ, ਕਿਸੇ ਸਟੇਟ ਦਾ ਮੁੱਖ ਮੰਤਰੀ ਜਾਂ ਗਵਰਨਰ ਦੀ ਆਪਸ ਦੇ ਵਿੱਚ ਨਹੀਂ ਬਣਦੀ, ਉਹ ਸਟੇਟ ਪਿੱਛੇ ਰਹਿ ਜਾਂਦਾ ਹੈਗਾ। ਤੇ ਇਹ ਲੱਗਦਾ ਹੈ ਕਿ ਦੋਨਾਂ ਦੀ ਇਹਨੂੰ ਆਪਾਂ ਕਹਿ ਸਕਦੇ ਕਿ ਗਵਰਨਰ ਤੇ ਮੁੱਖ ਮੰਤਰੀ ਦੀ ਸੁਲ੍ਹਾ ਵੀ ਹੋ ਗਈ ਆ ਜਿਹੜੇ ਅੱਜ ਗਏ ਨੇ, ਕਿਉਂਕਿ ਪਹਿਲਾਂ ਬਹੁਤ ਸਾਰੇ ਅਜਿਹੇ ਪ੍ਰੋਗਰਾਮ ਹੋਏ ਨੇ ਗਵਰਨਰ ਦੇ ਘਰ ਜਾਂ ਗਵਰਨਰ ਹਾਊਸ ਜਾਂ ਜਿਹਨੂੰ ਆਪਾਂ ਰਾਜ ਭਵਨ ਹਾਊਸ ਕਹਿੰਦੇ ਆ, ਉਹਦੇ 'ਚ ਕਦੀ ਮੁੱਖ ਮੰਤਰੀ ਗਏ ਨਹੀਂ ਆ। ਮੈਨੂੰ ਲੱਗਦਾ ਕਿ ਦੂਜੇ ਦਫੇ ਹੋ ਗਿਆ, ਜਦੋਂ ਜਦੋਂ ਮੰਤਰੀਆਂ ਨੇ ਸਹੁੰ ਚੁੱਕੀ ਸੀ ਉਦੋਂ ਗਏ ਨੇ ਜਾਂ ਅੱਜ ਗਏ ਨੇ। ਤੇ ਇਸ ਕਰਕੇ ਬਾਕੀ ਤੇ ਅਧਿਕਾਰੀ ਆਉਂਦੇ ਰਹਿੰਦੇ ਹੈਗੇ ਨੇ। ਹਾਂ, ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾਂ ਉਹ ਤੇ ਕਈ ਦਫਾ ਗਵਰਨਰ ਹਾਊਸ ਜਿਹੜੇ ਪ੍ਰੋਗਰਾਮ ਹੁੰਦੇ ਨੇ ਉੱਥੇ ਹਾਜ਼ਰੀ ਭਰ ਆਉਂਦੇ ਨੇ, ਪਰ ਮੁੱਖ ਮੰਤਰੀ bhagwant mann ਪਹਿਲੀ ਦਫਾ ਗਏ ਨੇ। ਔਰ ਜਿਵੇਂ ਦੀ ਵਿਗੜੀ ਹੈਗੀ ਹੈ, ਜਦੋਂ ਉਹਦਾ ਪਹਿਲੇ ਇਹਨਾਂ ਨੇ ਸਪੈਸ਼ਲ ਅਜਲਾਸ ਬੁਲਾਇਆ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਮੁੱਖ ਮੰਤਰੀ ਦੀ ਵਿਗੜੀ, ਇੱਕ ਦੂਜੇ ਦੇ ਖਿਲਾਫ ਬੋਲਦੇ ਰਹੇ ਨੇ। ਹਾਲਾਂਕਿ ਗਵਰਨਰ ਸਾਹਿਬ ਦੀ ਤਾਂ ਕੋਈ ਅਜਿਹੀ ਟਿੱਪਣੀ ਨਹੀਂ, ਲੇਕਿਨ ਪੰਜਾਬ ਸਰਕਾਰ ਵੱਲੋਂ ਜ਼ਰੂਰ ਗਵਰਨਰ ਦੀਆਂ ਚਿੱਠੀਆਂ ਨੂੰ ਲਵ ਲੈਟਰ ਜਾਂ ਵਿਹਲਾ ਜਾਂ ਹੋਰ ਵੀ ਸਾਡਾ ਜਹਾਜ਼ ਨਹੀਂ ਵਰਤਦੇ ਤੇ ਘੁੰਮਦੇ ਰਹਿੰਦੇ ਨੇ। ਉਸ ਤੋਂ ਬਾਅਦ ਬਹੁਤ ਜ਼ਿਆਦਾ ਤਲਖੀ ਵੱਧ ਗਈ, ਫਿਰ ਇੱਕ ਦੂਜੇ ਦੇ ਖਿਲਾਫ ਚਿੱਠੀਆਂ ਸੁਪਰੀਮ ਕੋਰਟ ਤੱਕ ਪਹੁੰਚ ਗਏ ਵੀ ਗਵਰਨਰ ਸਾਨੂੰ ਬਜਟ ਸੈਸ਼ਨ ਨਹੀਂ ਬੁਲਾਉਣ ਦਿੰਦੇ। ਫਿਰ ਉਹਨਾਂ ਕਿਹਾ ਕਿ ਗਵਰਨਰ ਕਹਿੰਦੇ ਕਿ ਮੈਨੂੰ ਮੈਂ ਜਾਣਕਾਰੀ ਮੰਗਦਾ, ਮੈਨੂੰ ਜਾਣਕਾਰੀ ਨਹੀਂ ਦਿੱਤੀ ਜਾਂਦੀ। ਉਹ ਇੰਨੀ ਜ਼ਿਆਦਾ ਤਲਖੀ ਵੱਧ ਗਈ ਸੀ। ਪਰ ਆਹ ਜਿਹੜੀ 26 ਜਨਵਰੀ 2024 ਕਵਾਂਗੇ, ਇਹ ਇੱਕ ਦਿਨ ਰਿਕਾਰਡ ਹੋ ਜਾਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਰਾਜਪਾਲ banwari lal purohit ਸਾਹਿਬ ਇੱਕ ਮੰਚ ਤੇ ਦਿਖੇ ਨੇ। ਹੋ ਸਕਦਾ ਦੋਨਾਂ ਨੇ ਚਾਹ ਦਾ ਕੱਪ ਵੀ ਸਾਂਝਾ ਕੀਤਾ ਹੋਵੇ, ਹੋ ਸਕਦਾ ਕਿ ਵੱਖਰੇ ਤੌਰ ਤੇ ਕੋਈ ਗੱਲਾਂ ਬਾਤਾਂ ਵੀ ਕੀਤੀਆਂ ਹੋਣਗੀਆਂ, ਤੇ ਜੇ ਚੰਗੇ ਮਾਹੌਲ ਦੇ ਵਿੱਚ ਚਾਹ ਪਾਣੀ ਪੀਤਾ ਹੋਊਗਾ ਜਾਂ ਚੰਗੇ ਮਾਹੌਲ ਦੇ ਵਿੱਚ ਗੱਲਾਂ ਹੋਈਆਂ ਹੋਣਗੀਆਂ ਤੇ ਲਾਜ਼ਮੀ ਤੌਰ ਤੇ ਕਹਿ ਸਕਦੇ ਕਿ ਪੰਜਾਬ ਦੇ ਭਲੇ ਵਾਸਤੇ ਗੱਲ ਆ। ਨਹੀਂ ਤੇ ਦੋਨਾਂ ਦੇ ਵਿਚਕਾਰ ਇੰਨੀ ਜ਼ਿਆਦਾ ਵਿਗੜ ਗਈ ਸੀ ਕਿ ਇਵੇਂ ਲੱਗਦਾ ਸੀ, ਇੱਕ ਵਾਰ ਤੇ ਰਾਜਪਾਲ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਵੇਂ ਮੇਰੇ ਖਿਲਾਫ ਸਦਨ ਤੋਂ ਬਾਹਰ ਟਿੱਪਣੀਆਂ ਕੀਤੀਆਂ ਜਾਂਦੀਆਂ, ਹੋ ਕਿਤੇ ਇਹ ਨਾ ਹੋਵੇ ਕਿ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਖਿਲਾਫ ਇੱਕ ਕ੍ਰਿਮੀਨਲ ਕੇਸ ਰਜਿਸਟਰ ਕਰਵਾਉਣਾ ਪਵੇ। ਪਰ ਚੰਗੀ ਗੱਲ ਹੈ ਕਿ ਜੇ ਅੱਜ ਦੋ ਇਕੱਠੇ ਦਿਖੇ ਨੇ, ਪੰਜਾਬ ਦੇ ਰਾਜਪਾਲ ਤੇ ਪੰਜਾਬ ਦੇ ਮੁੱਖ ਮੰਤਰੀ, ਇਹ ਚੰਗੀ ਗੱਲ ਹੈ, ਉਹ ਚੰਗੀ ਸ਼ੁਰੂਆਤ ਹੈ ਔਰ ਇਹੋ ਜਿਹੀਆਂ ਮੁਲਾਕਾਤਾਂ ਪੰਜਾਬ ਦੇ ਰਾਜਪਾਲ ਤੇ ਮੁੱਖ ਮੰਤਰੀ ਦੀਆਂ ਹੋਣੀਆਂ ਚਾਹੀਦੀਆਂ। ਹੋ ਸਕਦਾ ਇੱਕ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੋਰ ਵੀ ਤਸਵੀਰਾਂ ਮਿਲ ਜਾਣ ਕਿ ਇਕੱਠਿਆਂ ਨੇ ਚਾਹ ਪੀਤੀ, ਇਕੱਠਿਆਂ ਨੇ ਜਾਂ ਦੁਪਹਿਰ ਦਾ ਖਾਣਾ ਖਾਧਾ ਜਾਂ ਰਾਤ ਦਾ ਖਾਣਾ ਖਾਧਾ।
ਤੇ ਪੰਜਾਬ ਦੇ ਲਈ ਕਹਿ ਸਕਦੇ ਹਾਂ ਕਿ ਇਹ ਇੱਕ ਵਧੀਆ ਹੈ ਕਿ ਦੋਵੇਂ ਜਣੇ ਜਿਨ੍ਹਾਂ ਦੀ ਲੜਾਈ ਆਪਸ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀ, ਕਿ ਪੰਜਾਬ ਦੇ ਕੰਮਾਂ ਦੇ ਲਈ ਭਲਾ ਹੋ ਸਕਦਾ ਹੈ।
ਮੈਂ ਕਹਿੰਦਾ ਕਿ ਜਿਹੜੀ 36 ਦਾ ਅੰਕੜਾ ਸੀ ਜਾਂ ਆਪਸੀ ਮਤਭੇਦ ਸੀ ਜਾਂ ਮਨਭੇਦ ਸੀ, ਉਹਨੂੰ ਆਪਾਂ ਅੰਤ ਵੀ ਕਹਿ ਸਕਦੇ ਕਿ ਅੱਜ ਦੀ ਜਿਹੜੀ ਮੁਲਾਕਾਤ ਹੋਈ ਹੈ ਜਾਂ ਅੱਜ ਦੀ 26 ਜਨਵਰੀ ਦੇ ਦਿਨ ਮੌਕੇ ਇਕੱਠੇ ਹੋਏ ਨੇ, ਹੋ ਸਕਦਾ ਕਿ ਜਿੰਨੇ ਪਿਛਲੀਆਂ ਸ਼ਿਕਵੇ ਸ਼ਿਕਾਇਤਾਂ ਸੀ ਉਹ ਵੀ ਦੂਰ ਹੋ ਗਈਆਂ ਹੋਣਗੀਆਂ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸੀ ਅੱਜ ਦੇ ਪੰਜਾਬ ਦੇ ਪੱਖ ਦੇ ਤੇ ਚਲੰਤ ਮੁੱਦੇ ਜਿਨ੍ਹਾਂ ਦੇ ਉੱਤੇ ਅਸੀਂ ਖਾਸ ਚਰਚਾ ਕੀਤੀ ਹੈ। ਤੁਸੀਂ ਵੀ ਕਮੈਂਟ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਇਹਨਾਂ ਦੇ ਉੱਤੇ ਦੇ ਸਕਦੇ ਹੋ। ਹੋਰ ਤਾਜ਼ੀਆਂ ਖਬਰਾਂ ਜਾਣਨ ਦੇ ਲਈ ਜੁੜੇ ਰਹੋ ਤੁਸੀਂ ABC Punjab ਦੇ ਨਾਲ।